ਉਹ ਚੀਜ਼ ਅੱਜ ਟ੍ਰੈਂਡਿੰਗ ਦੇ ਵਿੱਚ ਚੱਲਦੀ ਆ, ਬਾਈ ਹੋਰਾਂ ਨੇ 2015 ਦੇ ਵਿੱਚ ਬਣਾਤੀ ਸੀ
ਕਿਉਂਕਿ ਜਿਵੇਂ ਕੋਠੀ ਮਾਡਰਨ ਤਰੀਕੇ ਦੀ ਤੇ ਕਲਾਸੀਕਲ ਲੁੱਕ ਦੋਨੇ ਮਿਕਸ ਕਰਤੀ ਸੀ 10 ਉਹਨਾਂ ਸਮਿਆਂ 'ਚ।
ਜੀ। ਬਾਈ ਕਿਚਨ ਤੇ ਨਿਗਾਹ ਮਾਰੀਏ, ਕਿਚਨ ਅੱਜ ਕੱਲ੍ਹ ਬਹੁਤ ਤਰ੍ਹਾਂ ਦੀਆਂ ਚੱਲ ਪਈਆਂ, ਪਰ ਲੱਕੜ ਦੀ ਰੀਸ ਨਹੀਂ ਹੋ ਸਕਦੀ।
ਹਾਂਜੀ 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 ਹਾਂਜੀ। ਕਲਾਸੀਕਲ ਲੁੱਕ ਦੀ ਬਣੀ ਕਿਚਨ। ਇਹ ਕਿਚਨ ਜਿਹੜੀ ਹੈਗੀ ਆ ਬਾਈ ਜੀ ਨੇ ਬਾਹਰੋਂ ਕੈਨੇਡਾ ਤੋਂ ਆਪਰੇਟ ਹੋਈ ਹੈ ਇੱਥੇ। ਗੋਰੇ ਫਿਟਿੰਗ ਕਰਕੇ ਗਏ ਦੀ ਸਾਰੀ ਕੋਠੀ ਦੇਖ ਲਈ ਆ, ਇਹਦੇ 'ਚ ਤੁਹਾਨੂੰ ਅਲੱਗ ਹੀ ਚੀਜ਼ ਦਿਖਾਉਂਦੇ ਆ।
ਪਰ ਆਹ ਚੀਜ਼ ਦੀ ਗੱਲ ਹੀ ਕਰੀਏ ਦੁਬਾਰੇ, ਕਿਉਂਕਿ ਇਹ ਮੈਨੂੰ ਕਿਤੇ ਨਾ ਕਿਤੇ ਲੱਗ ਰਿਹਾ ਬਹੁਤ ਸਾਰੇ ਮਿੱਤਰਾਂ ਨੇ ਪਸੰਦ ਕਰਨੀ ਵੀ ਦੇਖਣ ਨੂੰ ਛੋਟਾ ਜਿਹਾ ਲੱਗਦਾ, ਤੁਸੀਂ ਦੇਖੋ ਵੀ ਜੱਫੇ 'ਚ ਨਹੀਂ ਆਉਂਦਾ, ਬਹੁਤ ਵੱਡਾ ਪਿੱਲਰ ਬਣਾਇਆ।
ਹਾਂਜੀ। ਹੂੰ ਹੂੰ। ਨਹੀਂ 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 ਆਉਂਦਾ ਜੀ। ਹਾਂਜੀ ਹਾਂਜੀ ਹਾਂਜੀ, ਛੋਟੇ ਛੋਟੇ ਕਟਿੰਗ ਲਾਤਾ।
ਇਹ ਬਈ ਗ੍ਰੇਨਾਈਟ ਕੱਟ ਕੱਟ ਕੇ ਲਾਤਾ। ਦੋਸਤੋ ਆਹ ਰੂਮ ਤੁਸੀਂ ਦੇਖ ਸਕਦੇ ਹੋ, ਜਮਾ ਖੁੱਲ੍ਹਮ ਡੁੱਲੇ, ਉੱਪਰ ਛੱਤ ਤੇ ਏਸੀ ਲੱਗੇ ਹੋਏ ਨੇ ਤੇ ਕੋਈ ਵੀ ਚੀਜ਼ ਤੁਹਾਨੂੰ ਐਕਸਟਰਾ ਨਹੀਂ ਦਿਸੂਗੀ ਰੂਮ 'ਚ, ਸਿੰਪਲ ਸੋਬਰ।
ਹਾਂਜੀ। ਮੇਨ ਗੱਲ ਆ ਫਰਸ਼ ਸਾਰਾ ਇਹਦੇ ਵਿੱਚ ਜਾਲ ਪਿਆ ਵਾ ਸਾਰੇ ਇਹਦੇ।
ਅੱਛਾ ਜੀ,
ਇਹ ਐ ਨਹੀਂ ਵੀ ਟਾਇਲ ਪੱਥਰਾਂ ਦਾ ਹੀ ਪਾੜ ਜੂਗਾ।
ਠੀਕ ਆ ਵੀ ਕਿੰਨਾ ਮਰਜ਼ੀ ਭਾਰ ਚੜਾ ਦਈਏ ਟਰੈਕਟਰ ਟਰਾਲੀ।
ਦੇਖੋ ਗਰਮੈਸ਼ ਜੋ ਮਰਜ਼ੀ ਚੜੀ ਜਾਣਾ।
ਸਤਿ ਸ਼੍ਰੀ ਅਕਾਲ ਦੋਸਤੋ, ਜਿਹੜੀਆਂ ਅੱਜ ਤੁਹਾਡੇ ਲਈ ਦੋ ਕੋਠੀਆਂ ਲੈ ਕੇ ਆਏ ਆ, ਇਹ 2015 ਦੇ ਵਿੱਚ ਬਣੀਆਂ ਹੋਈਆਂ ਨੇ। ਜੋ ਚੀਜ਼ ਅੱਜ ਟ੍ਰੈਂਡਿੰਗ ਦੇ ਵਿੱਚ ਚੱਲਦੀ ਆ, ਬਾਈ ਹੋਰਾਂ ਨੇ 2015 ਦੇ ਵਿੱਚ ਬਣਾਤੀ ਸੀਗੀ। ਤੇ ਦੋ ਭਰਾਵਾਂ ਨੇ ਜੇ ਖੇਤ 'ਚ ਕੋਠੀਆਂ ਪਾਉਣੀਆਂ ਨਾ ਜਮਾਂ, ਤਾਂ ਉਹਨਾਂ ਲਈ ਵੀ ਡਿਜ਼ਾਈਨ ਬਹੁਤ ਸੋਹਣਾ ਹੈਗਾ ਤੇ ਬਹੁਤ ਕੁਝ ਵੱਖਰਾ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਇਹਨੂੰ ਬਣਾਉਣ ਵਾਲੇ ਵੀ 1995 ਤੋਂ ਕੰਮ ਕਰਦੇ ਆ ਰਹੇ ਨੇ, ਚਾਰ ਭਰਾ ਨੇ ਬ੍ਰਦਰਜ਼ ਬਿਲਡਰ ਤੋਂ, ਜਿਨ੍ਹਾਂ ਨੇ ਇਹ ਕੋਠੀਆਂ ਤਿਆਰ ਕੀਤੀਆਂ ਨੇ। ਤੇ ਹੁਣ ਵਾਲੇ ਪ੍ਰੋਜੈਕਟ ਤਾਂ ਬਾਈ ਹੋਰਾਂ ਦੇ ਬਾਕਮਾਲ ਹੋਣੇ ਹੀ ਹੋਣੇ ਆ, ਜਿਹੜੇ 2015 'ਚ ਇਹੋ ਜਿਹੀਆਂ ਚੀਜ਼ਾਂ ਬਣਾ ਸਕਦੇ ਆ। ਅੱਜ ਦੇਖੋ ਉਹਨਾਂ ਦਾ ਕੰਮ ਕਿੱਥੇ ਹੋਣਾ, ਉਹ ਵੀ ਆਪਾਂ ਦੋ ਤਿੰਨ ਵੀਡੀਓ ਹੋਰ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਤੇ ਬਾਈ ਉਹਨਾਂ ਨਾਲ ਗੱਲਬਾਤ ਕਰਾਂਗੇ, ਸਾਰੀ ਡਿਟੇਲ 'ਚ ਡਿਸਕਸ਼ਨ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਰ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਬਾਈ ਪਹਿਲਾਂ ਤਾਂ ਨਾ ਮੁਬਾਰਕਾਂ ਤੁਹਾਨੂੰ, ਕਿਉਂਕਿ 2015 'ਚ ਉਹ ਤੁਹਾਡੇ ਚੈਨਲ ਵੀ ਨਹੀਂ ਹੈਗੇ ਸੀ, ਤੁਸੀਂ ਉਹ ਟਾਈਮ ਤੇ ਇੰਨੀਆਂ ਸੋਹਣੀਆਂ ਕੋਠੀਆਂ ਬਣਾਈਆਂ ਬਾਈ।
ਤੁਹਾਨੂੰ ਨਹੀਂ
ਬਾਈ ਇਹ ਡਿਜ਼ਾਈਨ ਵੀ ਤੁਸੀਂ ਕੀਤਾ ਤੇ ਤਿਆਰ ਵੀ ਤੁਸੀਂ ਕੀਤਾ।
ਹਾਂਜੀ ਹਾਂਜੀ, ਟੋਟਲ ਡਿਜ਼ਾਈਨ ਮੈਂ ਕੀਤਾ ਜੀ।
ਠੀਕ ਹੈ ਜੀ,
ਅਸੀਂ ਬ੍ਰਦਰਾਂ ਨੇ, ਚਾਰਾਂ ਭਾਈਆਂ ਨੇ ਸਾਡੇ ਟੋਟਲ ਇੱਥੇ ਕੰਮ ਕਰਦੇ ਸੀ। ਟੋਟਲ ਡਿਜ਼ਾਈਨ ਹੀ ਆਪਾਂ ਖੁਦ ਕੀਤਾ ਇਹਨਾਂ ਦੀ, ਲੱਕੜ ਦੇ ਕੰਮ ਤੋਂ ਲੈ ਕੇ POP ਤੱਕ, ਜੰਗਲਾ ਡਿਜ਼ਾਈਨ ਜਾਂ ਬਾਹਰਲੀ ਐਲੀਵੇਸ਼ਨ ਟਾਇਲ ਜਾਂ ਕਿਸੇ ਤਰ੍ਹਾਂ ਰੰਗ ਤੱਕ, ਇਹ ਸੀ ਆਪਦਾ ਸਾਡਾ ਡਿਜ਼ਾਈਨ ਹੈ।
ਠੀਕ ਹੈ ਜੀ। ਮਤਲਬ ਜੇ ਕਹਿ ਦਈਏ ਮੇਨ ਗੇਟ ਤੋਂ ਲੈ ਕੇ ਛੱਤ ਤੱਕ ਜੋ ਵੀ ਕੰਮ ਹੋਇਆ ਉਹ ਬ੍ਰਦਰਜ਼ ਬਿਲਡਰ ਵੱਲੋਂ ਹੋਇਆ ਜੀ।
ਹਾਂਜੀ ਹਾਂਜੀ, ਟੋਟਲ। ਹਾਂਜੀ ਹਾਂਜੀ, ਟੋਟਲ।
ਤੇ ਇੱਕ ਮੁਬਾਰਕਾਂ ਵੀ ਤੁਹਾਨੂੰ ਇਹ ਦੇਣੀਆਂ ਸੀਗੀਆਂ ਵੀ ਤੁਸੀਂ ਚਾਰੇ ਭਰਾ ਇਕੱਠੇ ਕੰਮ ਕਰਦੇ ਹੋ, ਬਹੁਤ ਖੁਸ਼ੀ ਹੁੰਦੀ ਆ ਤੇ ਜਦੋਂ ਮਿਲ ਕੇ ਕੰਮ ਕਰਦੇ ਆ ਕੰਮ ਸੋਹਣਾ ਆਟੋਮੈਟਿਕ ਹੀ ਹੋ ਜਾਂਦਾ ਜੀ।
ਹਾਂਜੀ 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 ਹਾਂਜੀ, ਚਾਰੇ ਐਟੋਮੈਟਿਕ ਹੋ ਜਾਂਦਾ।
ਬਾਈ ਕਿੰਨੇ ਕਿੰਨੇ ਸਕੁਅਰ ਫੁੱਟ ਦੇ ਵਿੱਚ ਇਹ ਬਣੀ ਹੋਈ ਕੋਠੀ?
ਇਹ ਤਕਰੀਬਨ ਦੋਨੇ ਕੋਠੀਆਂ 10,500 ਸਕੁਅਰ ਫੁੱਟ 'ਚ ਆ।
21,000 ਸਕੁਅਰ ਫੁੱਟ ਹੋ ਗਿਆ ਟੋਟਲ।
21, ਹਾਂ, ਟੋਟਲ 21,000 ਸਕੁਅਰ ਫੁੱਟ ਹੋ ਗਿਆ।
ਠੀਕ ਹੈ ਜੀ। ਤੇ ਬਾਈ ਕਿੰਨਾ ਟਾਈਮ ਲੱਗਿਆ ਸੀ ਉਦੋਂ ਬਣਾਉਣ ਤੇ ਇੱਕ ਕੋਠੀ ਨੂੰ?
ਹਾਂਜੀ, ਇਹਨਾਂ ਨੂੰ 2.5 ਸਾਲ ਲੱਗ ਗਏ ਸੀਗੇ, ਦੋਨੇ 2.5 ਸਾਲ 'ਚ ਤਿਆਰ ਹੋ ਗਏ ਸੀਗੇ।
ਦੋਨੇ ਕੋਠੀਆਂ 2.5 ਕੰਪਲੀਟ ਕਰਤੀਆਂ ਜੀ।
ਹਾਂ, ਦੋਨੇ ਕੰਪਲੀਟ ਹੋ ਗਏ ਸੀ।
ਤੇ ਬਾਈ ਆਜੋ ਫਿਰ ਆਪਾਂ ਚੱਲਦੇ ਹਾਂ, ਪਹਿਲਾਂ ਨਾਲ ਗੱਲ ਕਰੀਏ, ਆਪਾਂ ਇੱਕ ਕੋਠੀ ਦਿਖਾ ਦਿੰਦੇ ਇੱਧਰੋਂ, ਦੋਨਾਂ 'ਚ ਸੇਮ ਹੀ ਕੰਮ ਹੋਇਆ ਹੋਣਾ ਲਗਭਗ ਜੀ।
ਹਾਂਜੀ ਹਾਂ ਹਾਂਜੀ, ਸੇਮ ਕੰਮ ਹੋਇਆ, ਆਪਾਂ ਇਹਨੂੰ ਦੇਖ ਲੈਂਦੇ ਹਾਂ। ਬਾਕੀ ਸਾਡਾ ਕੰਮ ਟੋਟਲ ਵਿਦ ਮਟੀਰੀਅਲ ਹੈ, ਟੋਟਲ ਹੀ ਕੰਮ ਕੰਪਲੀਟ ਕਰਕੇ ਦੇਈਦਾ ਆਪਾਂ ਕੰਮ।
ਠੀਕ ਹੈ ਜੀ। ਮਤਲਬ ਜੇ ਅੱਜ ਮੈਂ ਤੁਹਾਨੂੰ ਕੰਟਰੈਕਟ ਦੇਤਾ, ਬਸ ਮੈਂ ਤਾਂ ਇਕੱਲਾ ਗੇੜਾ ਮਾਰਨਾ, ਸਾਰਾ ਕੰਮ ਤੁਹਾਡਾ ਗਾ।
ਹਾਂਜੀ ਹਾਂਜੀ ਹਾਂਜੀ, ਬਸ ਗੇੜਾ ਮਾਰਨ। ਹਾਂਜੀ ਹਾਂਜੀ, ਟੋਟਲ ਡਿਜ਼ਾਈਨਿੰਗ ਸਾਰਾ ਟੋਟਲ ਆਪਣਾ ਕੰਮ ਆ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਬਾਈ ਹੁਣ ਮੈਂ ਇੱਧਰ ਗੇਟ ਤੇ ਦੇਖ ਰਿਹਾ ਜਮਾ, ਇਹ ਕੀ ਬਣਾਇਆ ਆਪਾਂ ਮੇਨ?
ਇਹ ਸਰਵੈਂਟ ਕੁਆਟਰ ਹੈ ਇਹ।
ਠੀਕ ਹੈ, ਸਰਵੈਂਟ ਜੀ।
ਹਾਂ, ਹਾਂਜੀ ਹਾਂਜੀ। ਇੱਥੇ ਆ ਦੇਖ ਰੇਖ ਤੇ ਮਾਲੀ ਰਹਿੰਦਾ ਆਪਣਾ ਇੱਥੇ ਹੈ।
ਠੀਕ ਹੈ ਜੀ। ਇਹਨਾਂ ਲਈ ਇਹ ਰੂਮ ਬਣਾਤੇ।
ਹਾਂ, ਰੂਮ ਬਣਾਤੇ ਜੀ।
ਠੀਕ ਹੈ ਜੀ। ਇੱਧਰ ਆਪਣਾ ਪਾਰਕਿੰਗ ਏਰੀਆ ਆ ਗਿਆ।
ਆ ਪਾਰਕਿੰਗ ਏਰੀਆ ਗਿਆ।
ਠੀਕ ਹੈ ਜੀ।
ਉਧਰ ਜਨਰੇਟਰ ਰੂਮ ਪਰਲੇ ਪਾਸੇ ਆ ਗਿਆ।
ਲਓ ਵੀ ਤੁਸੀਂ ਉਹ ਜਿਹੜੇ ਗਲਾਈ 'ਚ ਦੋਸਤੋ ਡਰੋਨ ਸ਼ਾਟ ਦੇਖ ਰਹੇ ਹੋ, ਉੱਥੇ ਜਨਰੇਟਰ ਰੂਮ ਆ ਗਿਆ, ਇੱਧਰ ਲਾਉਣ ਏਰੀਆ ਆ ਗਿਆ ਸਾਰਾ।
ਹਾਂ ਹਾਂ ਹਾਂਜੀ
ਤੇ ਬਈ ਐਲੀਵੇਸ਼ਨ ਬੜਾ ਬਾਕਮਾਲ ਬਣਾਇਆ ਹੈਗਾ। ਤੇ ਇਹ ਪਿੱਲਰ ਦੇ ਉੱਪਰ ਜਿਵੇਂ ਉਹ ਬਲੈਕ ਮੈਂ ਦੇਖ ਰਿਹਾ ਗੋਲ ਮਮਟੀ ਜੀ ਬਣਾਈ ਆ, ਇਹ ਵੀ ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ।
ਹਾਂਜੀ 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 ਹਾਂਜੀ। ਇਹ ਇਕੱਲਾ ਪਿੱਲਰ ਲਾ ਕੇ ਬਾਕੀ ਇਹਨਾਂ ਨੂੰ ਡਿਜ਼ਾਈਨਿੰਗ ਬਾਅਦ ਚ ਗਲਾਈ ਦਿੱਤੀ ਤੇ ਬਾਅਦ ਚ ਗਰਨੇਟ ਦੀ ਨਿੱਕੀ ਨਿੱਕੀ ਕਟਿੰਗ ਕਰਕੇ ਉਹ ਟਾਈਲਾਂ ਲਾਈਆਂ ਚਿੱਟੇ ਸੀਮੈਂਟ ਦੇ ਵਿੱਚ।
ਠੀਕ ਹੈ ਜੀ,
ਹਾਂਜੀ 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 ਹਾਂਜੀ
ਗ੍ਰੇਨਾਈਟ ਨੂੰ। ਠੀਕ ਹੈ ਜੀ। ਤੇ ਆਜੋ ਵੀ ਜੇ ਗੱਲ ਕਰੀਏ ਇੱਥੇ ਬਈ ਦੋ ਗੱਡੀਆਂ ਵੀ ਖੜ ਜਾਣਗੀਆਂ, ਤੇ ਜੇ ਪਰਿਵਾਰ ਨੇ ਜਿਵੇਂ ਇੱਥੇ ਬੈਠੇ ਸੀ ਪਹਿਲਾਂ ਬਾਪੂ ਹੋਰੀ, ਤਾਂ ਆਪਾਂ ਉਸ ਤਰੀਕੇ ਨਾਲ ਬੈਠ ਵੀ ਸਕਦੇ ਹਾਂ।
ਹਾਂਜੀ। ਦੋ ਗੱਡੀਆਂ ਆਰਾਮ ਨਾਲ। ਹਾਂਜੀ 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 ਹਾਂਜੀ।
ਨਾਲ ਗ੍ਰੀਨਰੀ ਦਾ ਵੀ ਪੂਰਾ ਧਿਆਨ ਰੱਖਿਆ ਗਿਆ। ਤੇ ਉੱਪਰ ਡਾਊਨ ਸੀਲਿੰਗ ਦਾ ਕੰਮ
ਡਾਊਨ ਸੀਲਿੰਗ ਦਾ ਕੰਮ ਬਹੁਤ ਸਿੰਪਲ ਤੇ ਸੋਬਰ ਕੀਤਾ ਵਾ ਵੀ ਇਹ ਆਉਣ ਵਾਲੇ ਸਮੇਂ 'ਚ ਵੀ ਐਂ ਹੀ ਰਹਿਣਾ, ਜਾਣੀ ਕਿ ਇਹ ਨਹੀਂ ਵੀ ਡਿਜ਼ਾਈਨਿੰਗ ਬਦਲ ਜੂ।
ਸੋਬਰ ਕੀਤਾ ਜੀ। ਠੀਕ ਹੈ ਜੀ। ਬਈ ਇੱਕ ਚੀਜ਼ ਹੋਰ ਹੈ, ਜਿਹੜੀ ਸਾਲ 2 ਸਾਲ ਪਹਿਲਾਂ ਕੋਠੀ ਬਣੀ ਹੁੰਦੀ ਆ, ਉਹ 'ਚ ਮੈਂ ਕਹਿ ਦਿੰਦਾ ਵੀ ਯਾਰ ਸ਼ੋਰਾ ਸਲਾਬ ਨਹੀਂ ਆਇਆ।
ਹਾਂਜੀ ਹਾਂਜੀ ਹਾਂਜੀ
ਭਾਈ 9 ਸਾਲ ਹੋ ਗਏ ਇਹ ਜਾਂ ਤੁਸੀਂ ਇਹ 'ਚ ਕੀ, ਜੇ ਕਹਿ ਦਈਏ ਆਪਾਂ ਨਿਉਆਂ ਤੋਂ ਗੱਲ ਸ਼ੁਰੂ ਕਰ ਲਈਏ, ਕੀ ਵੱਖਰਾ ਕੀਤਾ ਇੱਥੇ?
ਹਾਂਜੀ ਹਾਂਜੀ।
ਟੈਕਸਚਰ ਪੇਂਟ ਕੀਤਾ ਹੋਇਆ, ਕੋਈ ਚੀਜ਼ ਨਹੀਂ ਪਪੜੀ ਕੋਈ ਹੈ ਹੀ ਨਹੀਂ ਜੀ।
ਮੋਮੀਕਾ ਇਹਦੇ ਨਿਉਂ ਦੇ ਵਿੱਚ ਲੱਗਿਆ ਵਾ ਤਕਰੀਬਨ ਚਾਰ ਚੁਫੇਰੇ, ਉਹਦੇ ਕਾਰਨ ਬਲੈਕ ਪੇਪਰ ਲਾਉਂਦੇ, ਉਹਦੇ ਕਾਰਨ ਸਲਾਬ ਵਾਲਾ ਕੰਮ ਹੀ ਚੱਕਿਆ ਵਾ ਸਾਰਾ।
ਠੀਕ ਹੈ, ਉਹ ਜਿਹੜਾ ਬਲੈਕ ਪੇਪਰ ਜਿਹਾ ਲਾਉਂਦੇ ਆ। ਠੀਕ ਹੈ। ਤੇ DPC ਵਗੈਰਾ ਦਾ ਜੀ?
ਸਾਰਾ ਕੁਝ ਪਾਈ DPC ਤਾਂ ਆਟੋਮੈਟਿਕ ਪੈਂਦੀ ਪੈਂਦੀ ਹੈ, ਬੀਮ ਪਿੱਲਰ ਓਕੇ ਸਾਰਾ ਕੁਝ ਹੀ ਆ।
ਠੀਕ ਹੈ ਜੀ। ਠੀਕ ਹੈ,
ਜਿਹੜੀ ਵੱਖਰਾ ਕੰਮ ਮੋਮੀਕਾ ਹੀ ਲਾਉਣਾ, ਮਿੱਟੀ ਤੋਂ ਸੈੱਲ ਜਾਣੀ ਹੁੰਦੀ ਪਾਣੀ ਪੈ ਕੇ, ਜਦੋਂ ਪਾਣੀ ਪੈਂਦਾ ਨਾ, ਜਦੋਂ ਆਪਾਂ ਚਨਾਈ ਪਲਾਸਟਰ ਕਰਦੇ ਹਾਂ ਉਦੋਂ ਸੈੱਲ ਜਾਣੀ ਹੁੰਦੀ ਹੈ।
ਠੀਕ ਹੈ ਜੀ।
ਉਹਨਾਂ ਟਾਈਮਾਂ ਤੋਂ ਲੈ ਕੇ ਅਸੀਂ ਮੋਮੀਕਾ ਦੀ ਲਿਬੇਟ 'ਚ ਕੰਧਾਂ ਲੈ ਲਈਆਂ ਸਾਰੀਆਂ। ਉਹ ਤੋਂ ਬਾਅਦ ਇਹ ਯਾਨੀ ਕਿ ਸੈੱਲ ਵਾਲਾ ਕੰਮ ਓਕੇ ਹੋ ਗਿਆ, ਚੱਕਿਆ ਗਿਆ।
ਠੀਕ ਹੈ ਜੀ। ਜੀ ਬਈ ਦਰਵਾਜ਼ੇ ਦਾ ਵੀ ਡਿਜ਼ਾਈਨ ਬਹੁਤ ਵੱਖਰਾ ਦੋਸਤੋ।
ਹਾਂਜੀ ਹਾਂਜੀ।
ਇੱਧਰ ਆ ਛੋਟਾ ਰੱਖਿਆ ਕਿ ਤਾਂ ਬਸ ਬੰਦ ਹੀ ਇੱਧਰੋਂ ਤਾਂ?
ਇਹ ਖੁੱਲ੍ਹ ਜਾਂਦਾ ਜੀ ਛੋਟਾ, ਆਹ ਖੁੱਲ੍ਹਦਾ, ਆਮਲਗੇਟ ਕਰਤਾ ਤੇ ਜਦੋਂ ਇਕੱਠੇ ਜੋੜੀ ਨੂੰ ਖੁੱਲ੍ਹਦਾ ਆਪਾਂ ਜੋੜੀ ਨੂੰ ਖੋਲ੍ਹ ਸਕਦੇ ਹਾਂ।
ਠੀਕ ਹੈ, ਕਿਆ ਬਾਤ ਹੈ, ਬਸ ਛੋਟੀ ਜੋੜੀ ਲਾਤੀ ਨਾਲ ਤੇ।
ਹਾਂਜੀ ਹਾਂਜੀ। ਇਹ ਸਾਗਵਾਨ ਦਾ ਬਰਮਾ ਠੀਕ ਆ, ਇਹ ਬਰੀਕ ਰੇਸ਼ੇ 'ਚ ਆ, ਤੁਸੀਂ ਜੀ ਧਿਆਨ ਦੇ ਦਿਓ।
ਠੀਕ ਹੈ ਜੀ।
ਇਹ ਅੱਜ ਕੱਲ੍ਹ ਤਾਂ ਇਹ ਮੇਰੇ ਹਿਸਾਬ ਨਾਲ ਮੁਸ਼ਕਲ ਹੀ ਮਿਲਦੀ ਹੈ, ਬਹੁਤ ਘੱਟ।
ਠੀਕ ਹੈ ਬਾਈ। ਮਤਲਬ ਇਹ ਤਾਂ ਮੈਨੂੰ ਲੱਗਦਾ ਬੈਨ ਵੀ ਕਰਤੀ ਸ਼ਾਇਦ, ਕਿਉਂਕਿ MP ਟੀਕ ਤਾਂ ਅੱਜ ਕੱਲ੍ਹ ਮਿਲ ਜਾਂਦੀ ਹੈ, ਪਰ ਬਰਮਾ ਟੀਕ ਬਹੁਤ ਘੱਟ ਮਿਲਦੀ ਆ, ਕਿਉਂਕਿ ਸਾਡਾ ਵੀ ਦਰਵਾਜ਼ੇ ਦਾ ਕੰਮ ਅਸੀਂ ਦੇਖਦੇ ਹਾਂ, ਜਦੋਂ ਰਿਕੁਆਇਰਮੈਂਟ ਆਉਂਦੀ ਆ ਬਹੁਤ ਘੱਟ ਮਿਲਦੀ ਆ।
ਹਾਂਜੀ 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 ਹਾਂਜੀ। ਨਹੀਂ, ਬਰਮਾ ਠੀਕ ਬਹੁਤ ਘੱਟ ਮਿਲਦੀ ਹੈ, ਬਹੁਤ ਘੱਟ ਮਿਲਦੀ ਹੈ। ਹਾਂ, ਬਹੁਤ ਘੱਟ ਮਿਲਦੀ ਹੈ, ਬਾਹਲੀ ਘੱਟ ਮਿਲਦੀ ਹੈ।
ਰੇਸ਼ੇ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ, ਸਾਰਾ ਪਾਲਿਸ਼ ਦਾ ਕੰਮ ਹੋਇਆ ਹੋਇਆ, ਵੈਂਟੀਲੇਸ਼ਨ ਦਾ ਪੂਰਾ ਪ੍ਰਬੰਧ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਇੱਕ ਪਹਿਲਾਂ ਨਾ ਲੌਬੀ 'ਚ ਨਿਗਾਹ ਮਾਰ ਲਓ ਤੁਸੀਂ, ਕਿੰਨੀ ਖੁੱਲ੍ਹੀ ਡੁੱਲੀ ਲੌਬੀ ਆ ਤੇ ਸਾਰਾ ਸਿੰਪਲ ਸੋਬਰ ਤਰੀਕੇ ਨਾਲ ਕੰਮ ਕੀਤਾ ਹੋਇਆ।
ਹੂੰ।
ਬਈ ਸਾਰਿਆਂ ਤੋਂ ਪਹਿਲਾਂ ਨਾ ਮੈਨੂੰ ਸਭ ਤੋਂ ਸੋਹਣੀ ਚੀਜ਼ ਲੱਗੀ, ਉੱਧਰੋਂ ਚੱਲੀਏ ਪਹਿਲਾਂ, ਹਨਾ ਬਈ।
ਹਾਂਜੀ, ਆ ਜਾਓ ਆ ਜਾਓ ਆ ਜਾਓ।
ਲਓ ਵੀ ਮਿੱਤਰੋ, ਆਹ ਚੀਜ਼ ਤੁਸੀਂ ਪਹਿਲੀ ਵਾਰ ਦੇਖੀ ਹੋਣੀ ਆ, ਵੱਖਰੀ ਚੀਜ਼ ਆ। ਪਹਿਲੀ ਗੱਲ ਤਾਂ ਜਿਹੜੀ ਲੌਬੀ ਦਾ ਜੇ ਕਹਿ ਦਈਏ ਗਰਾਊਂਡ ਸਰਫੇਸ ਹੈ, ਇਹ ਨੀਵਾਂ ਰੱਖਿਆ ਬਈ, ਇਹ ਕੀ ਕਾਰਨ?
ਹਾਂਜੀ ਜੀ। ਇਹ ਮਾਲਕ ਬਾਈ ਜੀ ਕਹਿੰਦੇ ਵੀ ਉਹ ਬਾਹਰ ਆ ਕੈਨੇਡਾ ਸਾਰੇ, ਉਹ ਕਹਿੰਦੇ ਸਾਨੂੰ ਥੋੜ੍ਹਾ ਜਿਹਾ ਵੀ ਅਪਡੇਟ ਚਾਹੀਦਾ ਆਮ ਕੰਮਾਂ ਨੂੰ, ਉਹਨਾਂ ਟਾਈਮਾਂ 'ਚ ਕਹਿੰਦੇ ਅਪਡੇਟ ਚਾਹੀਦਾ ਕੰਮ। ਮੈਂ ਕਿਹਾ ਤੁਸੀਂ ਵੀ ਸਾਰੀ ਗੱਲ ਛੱਡ ਦਿਓ ਮੇਰੇ 'ਤੇ, ਫਿਰ ਤੁਸੀਂ ਫਿਰ ਮੇਰੀ ਜ਼ਿੰਮੇਵਾਰੀ ਮੈਂ ਕਿਵੇਂ ਅਪਡੇਟ ਕਰਨਾ।
ਠੀਕ ਹੈ,
ਫਿਰ ਇਹਨੂੰ ਸਟੈਪ ਬਾਈ ਸਟੈਪ ਬਣਾਦੇ ਸੀ।
ਕਿਆ ਬਾਤ ਹੈ ਜੀ।
ਹਾਂਜੀ।
ਤੇ ਬਈ ਉੱਪਰ ਡਾਊਨ ਸੀਲਿੰਗ ਮੈਂ ਦੇਖ ਰਿਹਾ ਨਾ।
ਉੱਪਰ ਵੀ ਦਿਖਾ ਦਿਓ। ਡਾਊਨ ਸੀਲਿੰਗ ਵੀ ਇਹ 2014 ਚ ਤਿਆਰ, ਅੱਜ 9-10 ਸਾਲ ਪਹਿਲਾਂ ਤਿਆਰ ਹੋਈ ਵੀ ਆ।
ਮੰਨ ਲਓ ਇਹ ਤਾਂ ਮੈਨੂੰ ਅੱਜ ਵੀ ਨਹੀਂ ਡਿਜ਼ਾਈਨ ਮਿਲੇ ਦੇਖਣ ਨੂੰ।
ਇਹ ਅੱਜ ਤੁਹਾਨੂੰ ਮਿਲਣੇ ਨਹੀਂ ਹੈ, ਅੱਜ ਤੋਂ 10 ਸਾਲ ਵੀ ਬਾਅਦ ਜਾਓਗੇ ਨਾ ਉਦੋਂ ਵੀ ਸ਼ਾਇਦ ਮਿਲਣ। ਹੁਣ ਸ਼ਾਇਦ ਵੇਖ ਕੇ ਵੀ ਕਾਪੀ ਹੋ ਜਾਣਾ, ਵੱਖਰੀ ਗੱਲ ਆ, ਪਰ ਇਹ ਉਦੋਂ 10 ਸਾਲ ਪਹਿਲਾਂ ਬਣ ਗਈ ਸਾਰੀ ਟੋਟਲ।
ਠੀਕ ਹੈ ਜੀ, ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਇੱਥੋਂ ਦੀ ਤੁਸੀਂ ਲੁੱਕ ਦੇਖ ਸਕਦੇ ਹੋ। ਜਿਹੜਾ ਡਰਾਇੰਗ ਰੂਮ ਆ ਗਿਆ ਪੂਰਾ ਖੁੱਲ੍ਹਾ ਡੁੱਲਾ ਪ੍ਰੋਪਰ, ਤੇ ਇੱਧਰ ਜਿਹੜੀ ਬਾਹਰੋਂ ਗਲਾਈ ਆਉਂਦੀ ਆ ਉਹਨੂੰ ਲੁੱਕ ਦੇ ਕੇ ਉੱਪਰ ਬਾਈ ਹੋਰਾਂ ਨੇ ਬਰਾਬਰ ਮਾਤਰਾ 'ਚ ਗਲਾਈ ਦਿੱਤੀ ਹੈ ਇਹਦੀ ਜੇ ਆਪਾਂ ਦੇਖੀਏ।
ਉਵੇਂ ਜਿਵੇਂ ਸੇਮ ਟੂ ਸੇਮ ਦਿੱਤੀ, ਜਿੰਨੀ ਗਲਾਈ ਬਾਹਰ ਇਹਦੀ ਆ ਉਵੇਂ ਹੈ ਇਹ, ਕਿਉਂਕਿ ਜਿਵੇਂ ਕੋਠੀ ਮਾਡਰਨ ਤਰੀਕੇ ਦੀ ਤੇ ਕਲਾਸੀਕਲ ਲੁੱਕ ਦੋਨੇ ਮਿਕਸ ਕਰਤੀ ਸੀ 10 ਉਹਨਾਂ ਸਮਿਆਂ 'ਚ, 10-12 ਸਾਲ ਪਹਿਲਾਂ ਹੀ ਕਰਤੀ ਸੀ ਵੀ ਆਹ ਮਾਡਲ ਆ, ਸਾਨੂੰ ਪਤਾ ਹੀ ਸਮਾਂ ਵੀ ਇੱਦਾਂ ਚੱਲੂਗਾ, ਪਹਿਲਾਂ ਅਪਡੇਟ ਹੋ ਗਏ ਸੀ ਆਪਾਂ ਇਸ ਚੀਜ਼ 'ਤੇ।
ਠੀਕ ਹੈ ਜੀ, ਠੀਕ ਹੈ ਜੀ, ਜੀ ਠੀਕ ਜੀ, ਜੀ ਜੀ, ਠੀਕ ਹੈ ਬਾਈ।
ਹਾਂਜੀ,
ਇੱਧਰ ਬਾਈ ਜੇ ਕਹਿ ਦਈਏ ਸੋਫੇ ਲੱਗੇ ਨੇ, ਇਹ ਵੀ ਇੱਕ ਤਰ੍ਹਾਂ ਦੇ ਵੱਖਰੇ ਪੂਰੇ ਰਿਲੈਕਸ ਮੋਡ ਵਾਲੇ।
ਸੋਫੇ ਲੱਗਿਆ। ਹਾਂਜੀ,
ਇੱਧਰ ਬੈੱਡ ਕਮ ਸੋਫੇ ਹੀ ਆ ਗਿਆ ਇੱਕ ਤਰ੍ਹਾਂ ਦਾ, ਤੇ ਟੀਵੀ ਵਗੈਰਾ ਦੇਖਣਾ ਹੈ
ਫੈਮਿਲੀ ਤੇ ਇੰਜੋਏ ਕਰ ਸਕਦੀ ਆ ਤੇ LCD, ਹਾਂਜੀ, TV ਵਗੈਰਾ ਵੇਖਣਾ, ਕੋਈ ਪਰਿਵਾਰ ਬਾਹਰੋਂ ਕੋਈ ਕਿਸ ਤਰ੍ਹਾਂ ਦੀ ਫੈਮਿਲੀ ਮਰਜ਼ੀ ਆਉਂਦੀ ਆ ਕਿਤੇ।
ਜੀ। ਤੇ ਵੈਂਟੀਲੇਸ਼ਨ ਦਾ ਪੂਰਾ ਪ੍ਰਬੰਧ ਹੈ, ਚਾਨਣ ਵਗੈਰਾ ਚਾਰੇ ਪਾਸੇ ਕੋਠੀ 'ਚ ਪੈਂਦਾ, ਬਿਨਾਂ ਲਾਈਟਾਂ ਤੋਂ ਵੀ ਆਪਾਂ ਮੈਨੂੰ ਲੱਗਦਾ ਰਹਿ ਸਕਦੇ ਹਾਂ ਕੋਠੀ 'ਚ।
ਹਾਂਜੀ, ਹੂੰ ਹੂੰ ਹਾਂ, ਰਹਿ ਸਕਦੇ ਬਿਨਾਂ ਲਾਈਟ। ਚਾਰ ਚੁਫੇਰੇ ਲਾਈਟ ਦਾ ਧਿਆਨ ਤਾਂ ਪਹਿਲਾਂ ਦਿੱਤਾ ਗਿਆ ਇਸ ਚੀਜ਼ ਦਾ, ਲਾਈਟ ਦਾ ਧਿਆਨ ਪਹਿਲਾਂ ਦਿੱਤਾ ਗਿਆ।
ਠੀਕ ਹੈ ਜੀ। ਬਾਈ ਹੁਣ ਇੱਕ ਨਾ ਬਾਈ ਕਿਚਨ ਤੇ ਨਿਗਾਹ ਮਾਰੀਏ। ਕਿਚਨ ਅੱਜ ਕੱਲ੍ਹ ਬਹੁਤ ਤਰ੍ਹਾਂ ਦੀਆਂ ਚੱਲ ਪਈਆਂ, ਪਰ ਲੱਕੜ ਦੀ ਰੀਸ ਨਹੀਂ ਹੋ ਸਕਦੀ।
ਹਾਂਜੀ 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 ਹਾਂਜੀ
ਤੇ ਇਹ ਲੱਕੜ ਵਾਲੀ ਕਿਚਨ 'ਚ ਬਾਈ ਕੀ ਆਪਾਂ ਵੱਖਰਾ, ਇਹ ਮਤਲਬ ਇੰਨੀ ਸਵਾਦ ਜਿਹਾ ਆ ਰਿਹਾ ਦੇਖ ਕੇ ਵੀ ਕੀ।
ਸਰ ਜੀ, ਇਹ ਕਲਾਸੀਕਲ ਲੁੱਕ ਦੀ ਬਣੀ ਕਿਚਨ। ਇਹ ਕਿਚਨ ਜਿਹੜੀ ਹੈਗੀ ਆ ਬਾਈ ਜੀ ਨੇ ਬਾਹਰੋਂ ਕੈਨੇਡਾ ਤੋਂ ਆਪਰੇਟ ਹੋਈ ਵੀ ਆ, ਇੱਥੇ ਕੈਨੇਡਾ ਤੋਂ ਲਿਆਂਦੀ ਆ ਅਤੇ ਸਾਰੀ ਉੱਥੋਂ ਇੱਧਰ ਅਸੀਂ ਉੱਪਰ ਪਿੱਛੋਂ ਤਿਆਰ ਹੋ ਕੇ ਸਾਰੀ ਇੱਥੇ ਫਿਟਿੰਗ ਹੋਈ ਜਾਂਦੀ, ਗੋਰੇ ਫਿਟਿੰਗ ਕਰਕੇ ਗਏ ਇਹਦੀ, ਗੋਰਿਆਂ ਨੇ ਫਿੱਟ ਇੱਥੇ ਸਪੈਸ਼ਲ ਕੀਤੀ ਆ ਕੇ।
ਅੱਛਾ ਜੀ, ਠੀਕ ਹੈ, ਕਿਆ ਬਾਤ ਹੈ। ਮਤਲਬ ਜੇ ਕਹਿ ਦਈਏ ਵੀ ਆਪਾਂ ਕਹਿ ਦਿੰਦੇ ਵੀ ਆਪਣੇ ਲੋਕ ਬਾਹਰ ਕੰਮ ਕਰਨ ਜਾਂਦੇ ਆ, ਤਾਂ ਆਪਾਂ ਬਾਹਰਲਿਆਂ ਨੂੰ ਵੀ ਇੱਥੇ ਕੰਮ ਕਰਾਇਆ ਕੋਠੀ ਦੇ ਵਿੱਚ।
ਹਾਂਜੀ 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 ਕਰਾਇਆ ਵਾ, ਹਾਂਜੀ ਟੋਟਲ।
ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਕਿਚਨ ਤੁਸੀਂ ਇੱਕ ਚੀਜ਼ ਦੇਖੋ, ਲੱਕੜ ਜਿਹੜੀ ਸਾਗਬਾਨ ਹੈ ਜਾਂ ਜਿਹੜੀ ਵੀ ਲੱਕੜ ਕੋਈ ਮਿੱਤਰ ਜਾਣਦਾ ਹੋਊ ਬਈ ਉਹ ਕਿਹੜੀ ਲੱਕੜ ਹੈ ਪਤਾ ਕੁਛ ਇਹਦੇ ਬਾਰੇ?
ਹਾਂ, ਇਹ ਸਾਗਵਾਨ ਟਾਈਪ 'ਚ ਹੀ ਹੈ ਕੁਛ।
ਠੀਕ ਹੈ, ਪਰ ਜੇ ਦੇਖੀਏ ਕੋਈ 10 ਸਾਲ ਹੋ ਗਏ ਨਾ ਸਿਉਂਕ ਨਾ ਕੋਈ ਹੋਣਾ ਜੀ।
ਹਾਂਜੀ ਹਾਂਜੀ ਨਾ ਨਾ ਕੁਛ ਨਾ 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 ਜੀ, ਸਿਉਂਕ ਮਤਲਬ ਹੀ ਨਹੀਂ।
ਜੀ।
ਹਾਂਜੀ
ਤੇ ਇੱਕ ਚੀਜ਼ ਦੋਸਤੋ, ਅੱਜ ਕੱਲ੍ਹ ਨਾ ਹਰ ਕੋਈ ਜਦੋਂ ਆਪਾਂ ਨਵੇਂ ਕਿਤੇ ਜਾਂਦੇ ਹਾਂ ਲੋਕੇਸ਼ਨ ਤੇ, ਉੱਥੇ ਸਾਨੂੰ ਦੇਖਣ ਨੂੰ ਮਿਲਦਾ ਵੀ ਵਾਸ਼ ਬੇਸਿਨ ਏਰੀਆ ਅਲੱਗ ਰੱਖਿਆ, ਸਪਾਈਸੀ ਰੂਮ ਕਹਿ ਦਿੰਦੇ ਨੇ ਵੈਸੇ।
ਹਾਂਜੀ
ਤੇ ਬਾਈ ਹੋਰੀ ਕਹਿੰਦੇ ਉਹ ਟਾਈਮ ਤੇ ਆਹ ਚੀਜ਼ ਬਾਈ ਰੱਖਣੀ ਬਾਈ ਯਾਰ ਮੈਨੂੰ ਲੱਗਦਾ ਨਾ ਬਹੁਤ ਜ਼ਿਆਦਾ ਐਡਵਾਂਸ ਅਪਡੇਟ ਕੀਤਾ ਹੋਇਆ
ਹਾਂਜੀ ਉਦੋਂ ਐ ਨਾ ਵੀ ਰਸੋਈ ਦੇ ਵਿੱਚ ਸਮੈਲ ਸਮੂਲ ਜ਼ਿਆਦਾ ਆ ਜਾਂਦੀ ਆ, ਇਹਦੇ ਵਿੱਚ ਸਾਈਡ 'ਤੇ ਤਾਂ ਹੀ ਕੱਢਦੇ ਵੀ ਇਹ ਲੌਬੀ ਦੇ ਵਿੱਚ ਪ੍ਰਦੂਸ਼ਣ ਜਾਣੀ ਧੂੰਆਂ ਧੂੰਆਂ ਨਹੀਂ ਜਾਂਦਾ ਉਹਦਾ।
ਵੀ ਧੂੰਆਂ ਜਿਹਾ ਨਾ ਜਾਵੇ, ਜਾਂ ਜਿਵੇਂ ਕਹਿੰਦੇ ਨੇ ਕੋਈ ਤੜਕੇ ਲੱਗਦੇ ਆ, ਛਿੱਕਾਂ ਮਾਰੀ ਜਾਂਦਾ ਸਾਰਾ ਪਰਿਵਾਰ, ਉਹ ਚੀਜ਼ ਨਹੀਂ ਹੋਊਗੀ ਜਦੋਂ ਕਿਸੇ ਨੇ ਕੋਈ ਉਹੀ ਚੀਜ਼ ਬਣਾਉਣੀ ਉੱਧਰ ਵੜ ਜਾਂਦਾ।
ਹਾਂ, ਤੜਕੇ ਲੱਗਦੇ ਆ ਵੀ ਛਿੱਕਾ। ਹਾਂਜੀ ਹਾਂਜੀ ਨਾ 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 ਸਾਰਾ ਉਹ ਇੱਧਰ ਬਣਾ ਸਕਦੇ ਆ।
ਪਰ ਇਹ ਚੀਜ਼ਾਂ ਬਈ ਨਾ ਅੱਜ ਕੱਲ੍ਹ ਕੋਠੇ 'ਚ ਮੈਨੂੰ ਪਿਛਲੇ 2 ਸਾਲਾਂ 'ਚ ਦੇਖਣ ਨੂੰ ਮਿਲੀਆਂ ਨੇ ਜ਼ਿਆਦਾ, ਪਰ ਤੁਸੀਂ 2015 'ਚ ਇਹ ਕੁਛ ਕੀਤਾ ਹੋਇਆ, ਬਾ ਕਮਾਲ ਆ ਬਾਈ ਜੀ।
ਹਾਂਜੀ ਹਾਂਜੀ ਓਕੇ ਓਕੇ ਹਾਂਜੀ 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 ਹਾਂਜੀ
ਤੇ ਇੱਧਰ ਡਾਈਨਿੰਗ ਦਾ ਬਾਈ ਓਪਨ ਦੇਤਾ, ਤੇ ਆਹ ਸਾਰਾ ਇਲੈਕਟ੍ਰੋਨਿਕ ਮੋਡ ਹੈ, ਬਾਹਰੋਂ ਬਾਈ ਹੋਰੀ ਯੂਜ਼ ਕਰ ਸਕਦੇ ਆ, ਮਤਲਬ ਕੋਈ ਵੀ ਕਿਤੇ ਲੋਕ ਲਾਉਣਾ, ਕੁਛ ਵੀ ਕਰਨਾ।
ਹਾਂ ਹਾਂਜੀ ਹਾਂਜੀ ਲੋਕ
ਇੱਧਰ ਬਾਈ ਆਹ ਥਾਂ ਵੀ ਸਪੇਸ ਬਹੁਤ ਖੁੱਲ੍ਹੀ ਹੈ।
ਹਾਂਜੀ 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 ਇਹ ਸਟੋਰ ਆ।
ਇੱਧਰ ਇੱਕ ਤਾਂ ਫਰਿੱਜ ਆ ਗਿਆ, ਇੱਕ ਇੱਧਰ ਸਟੋਰ ਆ ਗਿਆ।
ਹਾਂਜੀ,
ਠੀਕ ਆ ਬਾਈ ਜੀ।
ਤੇ ਇੱਕ ਰੂਮ ਵੀ ਦਿਖਾ ਦਈਏ ਬਾਈ ਜੀ ਫਿਰ ਜੀ।
ਹਾਂ ਹਾਂ, ਦੇਖੋ ਦੇਖੋ ਬਾਈ।
ਲਓ ਵੀ ਦੋਸਤੋ, ਕਿਸੇ ਮਰਜ਼ੀ ਰੂਮ 'ਚ ਐਂਟਰ ਹੋ ਜਾਓ ਤੁਸੀਂ, ਤੁਹਾਨੂੰ ਪਹਿਲੀ ਗੱਲ ਤਾਂ ਨਾ ਜਿਹੜਾ ਚਾਨਣ ਮਿਲੂਗਾ, ਰੋਸ਼ਨੀ ਮਿਲੂਗੀ, ਖੁੱਲ੍ਹੇ ਡੁੱਲੇ ਰੂਮ ਮਿਲਣਗੇ ਤੇ ਵਾਸ਼ਰੂਮ ਅਟੈਚ ਮਿਲਣੇ ਆ, ਜਿਹੜੀ ਬੈੱਡ ਵਗੈਰਾ ਵੀ ਤਿਆਰ ਕੀਤੇ ਆ।
ਖੁੱਲ੍ਹੇ ਡੁੱਲੇ ਆ ਜੀ। ਹਾਂਜੀ ਹਾਂਜੀ ਹਾਂਜੀ, ਟੋਟਲ ਕੰਪਲੀਟ ਹੈ ਟੋਟਲ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਲਓ ਵੀ ਦੋਸਤੋ, ਇੱਕ ਵਾਰ ਇੱਧਰ ਵਾਸ਼ਰੂਮ ਵੀ ਦਿਖਾ ਦਈਏ, ਨਿਗਾਹ ਮਰਵਾ ਦਈਏ ਜੀ।
ਵੇਖ ਲਓ, ਵੇਖੋ, ਆ ਜਾਓ, ਵੇਖੋ ਵੇਖੋ, ਸੁੱਕੇ ਦਾ ਸੁੱਕਾ, ਸਿੰਪਲ ਦਾ ਸਿੰਪਲ।
ਇੱਥੋਂ ਬੰਦ ਕਰਤਾ, ਇੱਧਰ ਗਿੱਲ ਨਹੀਂ ਆਉਂਦੀ, ਉਧਰ ਉਧਰ ਨਹਾਉਣਾ ਜਿਵੇਂ ਹੋਟਲਾਂ 'ਚ ਚੀਜ਼ਾਂ ਮਿਲਦੀਆਂ।
ਹਾਂਜੀ ਹਾਂਜੀ ਹਾਂ, ਗੱਲ ਨਹੀਂ ਆਉਂਦੀ। ਹਾਂਜੀ ਹਾਂਜੀ, ਉੱਦਾਂ।
ਬਈ ਇਹ ਫਿਰ ਡਿਜ਼ਾਈਨ ਤੁਸੀਂ ਜਦੋਂ ਉਦੋਂ ਕੀਤੇ, ਮਤਲਬ ਫਿਰ ਇਹ ਉਦੋਂ ਇਸ ਤਰ੍ਹਾਂ ਦਾ ਕੰਮ ਫਿਰ ਕਿਵੇਂ ਮਤਲਬ ਆਈਡੀਆ ਆਉਂਦੇ ਸੀ?
ਹਾਂਜੀ ਹਾਂਜੀ, ਉਹਨਾਂ ਟਾਈਮਾਂ 'ਚ ਵੀ ਇਹ ਕੰਮ ਨਹੀਂ ਹੁੰਦੇ ਸੀ ਵੇਖਣ ਨੂੰ ਮਿਲਦੇ। ਅਸੀਂ ਫਿਰ ਥੋੜ੍ਹਾ ਸੋਚ ਕੇ, ਬਾਈ ਜੀ ਦੀ ਸੋਚਣਾ, ਬਾਈ ਜੀ ਬਾਹਰ ਆ, ਤੇ ਅਸੀਂ ਸੋਚ ਕੇ ਦੋਨਾਂ ਨੇ ਫਿਰ ਮਿਲ ਕੇ ਕੀਤਾ ਆਪ।
ਮਤਲਬ ਉਹਨੂੰ ਪੁੱਛ ਲੈਂਦੇ ਵੀ ਕੀ ਅਪਡੇਸ਼ਨ ਚੱਲ ਰਿਹਾ।
ਹਾਂ, ਵੀ ਆਪਾਂ ਉਹਨਾਂ ਨੂੰ ਕਿਹਾ ਸੀ ਅਸੀਂ ਆਪਾਂ ਇੱਦਾਂ ਇੱਦਾਂ ਕਰ ਲਈਏ, ਐਂ ਠੀਕ ਰਹੂ। ਉਹਨਾਂ ਨੇ ਸਾਡਾ ਬੜਾ ਸਾਥ ਦਿੱਤਾ ਅਤੇ ਇਸ ਕਰਕੇ ਤਾਂ ਅਸੀਂ ਕੁਆਲਿਟੀ ਟੋਪ ਕੁਆਲਿਟੀ ਲੈ ਕੇ ਆ ਗਏ ਇੱਥੇ ਤੁਹਾਡੇ ਸਾਹਮਣੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਜੀ ਆ ਜਾਓ ਬਾਈ ਫਿਰ, ਬਹੁਤ ਸੋਹਣਾ ਕੰਮ ਆ ਬਾਈ ਦਾ, ਕਮੈਂਟ ਕਰਕੇ ਜ਼ਰੂਰ ਦੱਸੋ ਦੋਸਤੋ। ਬਾਈ ਫਸਟ ਫਲੋਰ ਤੇ ਚੱਲਦੇ ਆ
ਇਹ ਤੁਸੀਂ ਸਿੰਪਲ ਦਾ ਸਿੰਪਲ ਆ ਅਤੇ ਆਹ ਹੁਣ ਤੁਸੀਂ ਲੋਬੀ ਵੇਖ ਲਈ, ਸਾਰਾ ਇੰਟੀਰੀਅਰ ਦਾ ਕੰਮ ਹੀ ਬਹੁਤ ਸੋਚ ਸਮਝ ਕੇ ਹੋਇਆ।
ਜੀ,
ਇਹ ਨਹੀਂ ਵੀ ਉੱਥੇ ਚੀਜ਼ ਉਹ ਲਾ ਦੇ ਰੰਗ ਪਤੰਗ ਜੀ, ਜਾਂ ਉੱਥੇ ਆਹ ਲਾ ਦੇ, ਆਹ ਲਾ ਦੇ, ਜਮਾਂ ਹੀ ਨਹੀਂ, ਜਮਾਂ ਸਿੰਪਲ।
ਸਿੰਪਲ ਕੰਮ। ਤੇ ਬਾਈ ਟਾਇਲ ਵੀ ਮੈਂ ਦੇਖ ਰਿਹਾ 2x4 ਦੀ, ਮਤਲਬ ਅੱਜ ਕੱਲ੍ਹ ਇਹ ਟ੍ਰੈਂਡਿੰਗ ਦੇ ਵਿੱਚ ਆ, ਤੁਸੀਂ ਉਦੋਂ ਲਾਈ ਆ ਇਹ।
ਹਾਂਜੀ ਹਾਂਜੀ, ਇਹ ਟ੍ਰੈਂਡ ਕਿ ਹੁਣ ਟ੍ਰੈਂਡ ਹੈਗੇ ਤੇ ਉਦੋਂ ਅਸੀਂ ਲਾਈ ਸੀ, ਹੁਣ ਵੀ ਟ੍ਰੈਂਡ 'ਚ ਆ ਇਹ।
ਕਿਆ ਬਾਤ ਹੈ
ਹਾਂ, ਅੱਜ ਤੋਂ 10-12 ਸਾਲ ਅੱਜ ਵੀ ਟ੍ਰੈਂਡ 'ਚ ਹੋਣਾ ਹੀ ਆ, ਉਦੋਂ ਪਹਿਲਾਂ ਹੀ ਟ੍ਰੈਂਡ ਇਹਨੂੰ ਲਿਆ ਚੁੱਕੇ ਹਾਂ ਟਾਇਲ।
ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਟੋਟਲ।
ਤੇ ਇਧਰ ਸਾਰਾ ਗ੍ਰੇਨਾਈਟ ਲੱਗਿਆ। ਇੱਧਰ ਬਾਈ ਪੂਜਾ ਰੂਮ ਕਹਿ ਦਈਏ।
ਬਸ ਜੋ ਤੁਹਾਡਾ ਮਨ ਕਰਦਾ ਉਹ ਕਹਿ ਦਿਓ। ਲਾਇਬ੍ਰੇਰੀ ਕਹਿ ਦਈਏ, ਪੂਜਾ ਰੂਮ ਵੀ ਇੱਥੇ ਉਹ ਚੀਜ਼ ਹੀ ਦੇਤੀ ਆ ਵੀ ਇੱਕ।
ਠੀਕ ਆ, ਆਹ ਸਪੇਸ ਖਾਲੀ ਸੀ, ਉਹਨੂੰ ਉਹ ਤਰੀਕੇ ਨਾਲ ਵਰਤ ਲਿਆ।
ਹਾਂ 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 ਹਾਂ,
ਠੀਕ ਹੈ ਜੀ। ਬਹੁਤ ਸਿੰਪਲ ਜਿਹੇ ਤਰੀਕੇ ਨਾਲ ਦੇਖੋ ਦੋਸਤੋ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਲੱਗਦਾ। ਤੇ ਪੌੜੀਆਂ ਦਾ ਜਿਹੜਾ ਸਟੈਪ ਹੈ ਬਹੁਤ ਮਤਲਬ 6 ਇੰਚੀ ਰੱਖਿਆ ਨਾ ਬਾਈ, ਤੇ ਚੌੜੀਆਂ ਵੀ ਪੂਰੀਆਂ ਰੱਖੀਆਂ 3.5 4 ਫੁੱਟ।
ਹਾਂਜੀ, 6 ਇੰਚੀ ਆ। ਹਾਂਜੀ, 4 ਫੁੱਟ ਚੌੜੀ ਹੈ ਜੀ, 4 ਦੇ 4.25 ਚੌੜੀਆਂ ਟੋਟਲ ਜੀ, ਤੇ ਰੇਲਿੰਗ ਲਾ ਕੇ 4 ਫੁੱਟ ਤਿਆਰ ਹੋ ਗਈ।
ਬਿਲਕੁਲ ਜੀ। ਲਓ ਜੀ, ਲਓ ਵੀ ਦੋਸਤੋ, ਗਰਾਊਂਡ ਫਲੋਰ ਤੁਹਾਨੂੰ ਸਾਰਾ ਦਿਖਾਤਾ, ਹੁਣ ਫਸਟ ਫਲੋਰ ਤੇ ਆ ਗਏ। ਫਸਟ ਫਲੋਰ ਤੇ ਬਾਈ ਕਿੰਨੇ ਰੂਮ ਨੇ, ਕੀ ਸਟਰਕਚਰ ਹੈ?
ਇਹਦੇ 3 ਰੂਮ ਆ ਜੀ।
ਠੀਕ ਹੈ ਜੀ।
ਹਾਂਜੀ, ਤੇ ਤਿੰਨਾਂ ਨੇ ਬਾਥਰੂਮ ਅਟੈਚ ਆ ਤੇ ਲੋਬੀ।
ਜੀ ਜੀ। ਬਾਈ ਬਾਥਰੂਮ ਨਾਲੋਂ ਪਹਿਲਾਂ ਨਾ ਫਿਰ ਆਹ ਚੀਜ਼ ਦੀ ਗੱਲ ਹੀ ਕਰੀਏ ਦੁਬਾਰੇ, ਕਿਉਂਕਿ ਇਹ ਮੈਨੂੰ ਕਿਤੇ ਨਾ ਕਿਤੇ ਲੱਗ ਰਿਹਾ ਬਹੁਤ ਸਾਰੇ ਮਿੱਤਰਾਂ ਨੇ ਪਸੰਦ ਕਰਨੀ।
ਹਾਂਜੀ। ਹੂੰ ਹੂੰ ਨਹੀਂ ਨਹੀਂ, ਸਹੀ ਗੱਲ।
ਇੱਥੋਂ ਆਹ ਲੁੱਕ ਨਾਲ ਆਹ ਲੁੱਕ।
ਹਾਂਜੀ, ਉਹ ਅਪਡੇਟ ਕਰਤੀ, ਜਿਵੇਂ ਜਿਵੇਂ ਅਪਡੇਟ ਹੋਈ ਨਾਲ ਹੀ ਉਹਨੂੰ ਬਾਹਰ ਕੱਢਤਾ। ਇਹਨੂੰ ਡਿਜ਼ਾਈਨਿੰਗ ਗਲਾਈ ਦਿੱਤੀ, ਉਨੀ ਗਲਾਈ ਉਹਦੀ ਹੈ, ਉਹਨੂੰ ਵੀ ਇਹਦੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ,
ਨਾਲੇ ਜੇ ਕੋਈ ਉੱਪਰ ਬੈਠਾ ਉੱਪਰੋਂ ਬੋਲ ਮਾਰਨਾ ਥੱਲੇ ਤਾਂ ਸਿੱਧੀ ਆਵਾਜ਼ ਆਉਂਦੀ ਹੈ ਜੀ।
ਹਾਂ ਹਾਂ, ਸਿੱਧੀ ਬਾਤ ਆ।
ਤੇ ਇੱਕ ਬਾਈ ਰੂਮ ਦਿਖਾ ਦਈਏ ਇੱਧਰ। ਇਹ ਬਾਈ ਵਾਸ਼ਰੂਮ ਜਿਹੜਾ ਅਟੈਚ ਹੈ, ਰੂਮ ਨਾਲ ਵੀ ਅਟੈਚ ਹੈ? ਠੀਕ ਹੈ, ਰੂਮ ਨਾਲ ਵੀ ਅਟੈਚ ਹੈਗਾ ਤੇ ਲੌਬੀ ਨਾਲ ਵੀ ਅਟੈਚ ਹੈ ਜੀ।
ਹਾਂਜੀ, ਰੂਮ ਨਾਲ ਵੀ। ਹਾਂਜੀ, ਰੂਮ ਲੋਬੀ ਨਾਲ ਅਟੈਚ ਹੈ, ਲੋਬੀ ਨਾਲ ਵੀ।
ਲਓ ਵੀ ਦੋਸਤੋ, ਆਹ ਰੂਮ ਤੁਸੀਂ ਦੇਖ ਸਕਦੇ ਹੋ, ਜਮਾ ਖੁੱਲ੍ਹੇ ਡੁੱਲੇ, ਉੱਪਰ ਛੱਤ ਤੇ ਏਸੀ ਲੱਗੇ ਹੋਏ ਨੇ ਤੇ ਕੋਈ ਵੀ ਚੀਜ਼ ਤੁਹਾਨੂੰ ਐਕਸਟਰਾ ਨਹੀਂ ਦਿਸੂਗੀ ਰੂਮ 'ਚ, ਸਿੰਪਲ ਸੋਬਰ ਪ੍ਰੋਪਰ।
ਹਾਂਜੀ,
ਤੇ ਰੌਸ਼ਨੀ ਦਾ ਪ੍ਰਬੰਧ ਜਾਂ ਜਮਾ ਸਿੱਧੀ ਗੇਟ ਨੂੰ ਨਿਗਾਹ ਜਾਂਦੀ ਹੈ ਇੱਥੋਂ ਜੀ।
ਕੋਈ ਸ਼ੱਕ ਵਾਲੀ ਗੱਲ ਨਹੀਂ।
ਤੇ ਬਾਈ ਜੇ ਹੁਣ ਗੱਲ ਕਰੀਏ ਅੱਜ ਦੇ ਟਾਈਮ 'ਚ ਫਿਰ ਕਿੰਨੇ ਕੁ ਪ੍ਰੋਜੈਕਟ ਚੱਲ ਰਹੇ ਤੁਹਾਡੇ?
ਤੇ 5-6 ਚੱਲ ਰਹੀ ਐਸਾ।
5-6 ਪ੍ਰੋਜੈਕਟ ਚੱਲਦੇ।
ਹਾਂਜੀ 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 ਹਾਂਜੀ।
ਤੇ ਜ਼ਿਆਦਾ ਬਈ ਕਿਹੜੇ ਏਰੀਏ 'ਚ ਕਰਨਾ ਪ੍ਰੈਫਰ ਕਰਦੇ ਹੋ ਤੁਸੀਂ?
ਜੋ ਏਰੀਆ ਸਾਰਾ ਮਰਜ਼ੀ ਹੋਵੇ ਪੰਜਾਬ 'ਚ ਓਕੇ ਆ ਜੀ, ਕੋਈ ਏਰੀਆ ਦਾ ਚੱਕਰ ਨਹੀਂ ਸਾਨੂੰ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਦੋਸਤੋ, ਇੱਧਰ ਵੀ ਵਾਸ਼ਰੂਮ ਹੈ, ਲੌਬੀ ਨਾਲ ਵੀ ਅਟੈਚ ਹੈ ਤੇ ਆਪਣੇ ਰੂਮ ਨਾਲ ਵੀ ਅਟੈਚ ਹੈ।
ਹਾਂਜੀ ਹਾਂਜੀ ਹਾਂਜੀ
ਤੇ ਤਿੰਨ ਰੂਮ ਆ ਗਏ ਬਈ ਇੱਥੇ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਬਈ ਦੋਸਤੋ ਸੈਕੰਡ ਫਲੋਰ ਤੇ।
ਹਾਂਜੀ।
ਸੈਕੰਡ ਫਲੋਰ ਤੋਂ ਪਹਿਲਾਂ ਨਾ ਇੱਕ ਬਈ ਬਾਹਰ ਦਿਖਾ ਦਈਏ ਆਪਾਂ ਥੋੜ੍ਹਾ ਜਿਹਾ।
ਹਾਂ, ਦਿਖਾ ਦਿਓ, ਦਿਖਾ ਦਿਓ।
ਲਓ ਵੀ ਦੋਸਤੋ, ਹੁਣ ਆਪਾਂ ਨਾ ਫਸਟ ਫਲੋਰ ਤੇ ਜਿਹੜਾ ਮੇਨ ਪਿੱਲਰ ਬਣਿਆ ਸੀ ਉਹ ਉਹਦੀ ਚੀਜ਼ ਦਿਖਾਉਣੀ ਆ ਵੀ ਦੇਖਣ ਨੂੰ ਛੋਟਾ ਜਿਹਾ ਲੱਗਦਾ, ਤੁਸੀਂ ਦੇਖੋ ਵੀ ਜੱਫੇ 'ਚ ਨਹੀਂ ਆਉਂਦਾ, ਬਹੁਤ ਵੱਡਾ ਪਿੱਲਰ ਬਣਾਇਆ।
ਹਾਂਜੀ। ਨਹੀਂ ਆਉਂਦਾ ਜੀ। ਹਾਂਜੀ ਹਾਂਜੀ ਹਾਂਜੀ, ਛੋਟੇ ਛੋਟੇ ਕਟਿੰਗ ਲਾਤਾ।
ਇਹ ਬਈ ਗ੍ਰੇਨਾਈਟ ਕੱਟ ਕੱਟ ਕੇ ਲਾਤਾ।
ਇਹ ਫਿਰ ਪੇਂਟ ਵੀ ਨਹੀਂ ਇੱਥੇ ਜਚਣਾ ਸੀ ਆ, ਇੰਨਾ ਭਾਰਾ ਜਿਹਾ ਹੋ ਜਾਣਾ ਸੀ ਤੇ ਹੋਰ ਚੀਜ਼ ਨਹੀਂ ਹੋਣੀ ਸੀ।
ਠੀਕ ਹੈ ਜੀ। ਜੀ
ਪਿੱਲਰ ਇਕੱਲਾ ਵੀ ਤਾਂ ਤੁਸੀਂ ਇਕੱਲੇ ਪਿੱਲਰ ਦਾ ਹਰੇਕ ਹੀ ਹੁਣ ਤੱਕ ਵੀ ਵੇਖਦੇ ਇਕੱਲੇ ਪਿੱਲਰ, ਤੁਸੀਂ ਜਿੰਨੀਆਂ ਕੋਠੀਆਂ ਵੀ ਤਕਰੀਬਨ ਵੇਖਦੇ ਹੋਵੋਗੇ ਇਕੱਲੇ ਪਿੱਲਰਾਂ ਤੇ ਹੋਣਗੀਆਂ।
ਇਹ ਵਿੱਚੋਂ ਖਾਲੀ ਹੈ ਬਸ,
ਵਿੱਚੋਂ ਸਾਰਾ ਖਾਲੀ ਆ ਸੀ, ਇਹਦੇ ਚਾਰ ਦੀਵਾਰੀ ਚਨਾਈ ਲਾ ਕੇ ਪਲਸਤਰ ਗੋਲ ਕਰਤਾ ਤੇ ਇਹਦੀ ਆ ਗਰਨੇਡ ਦੀ ਕਟਿੰਗ ਕਰਕੇ ਚਿੱਟਾ ਸੀਮੈਂਟ ਭਰਦਾ ਇੱਥੇ।
ਗੋਬਰ ਗੈਸ ਵਾਂਗੂ ਗੋਲ ਕਰਤਾ ਬਸ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇੱਥੋਂ ਵੀ ਤੁਹਾਨੂੰ ਇੱਕ ਵਾਰ ਲੋਕੇਸ਼ਨ ਦਿਖਾ ਦਈਏ। ਮਤਲਬ ਜਿਹੜੀਆਂ ਬਾਲਕਨੀ ਵਗੈਰਾ ਰੱਖੀਆਂ ਰੂਮ ਦੇ ਨਾਲ, ਉਹ ਤੁਸੀਂ ਦੂਜੀ ਕੋਠੀ ਚੈੱਕ ਕਰ ਲਓ। ਇੱਕ ਚੀਜ਼ ਬਈ ਹੋਰ ਨਾ ਬਹੁਤ ਖਾਸ ਲੱਗੀ ਮੈਨੂੰ, ਜਦੋਂ ਆਪਾਂ ਕੋਈ ਵੀ ਕੋਠੀ ਦੇਖਦੇ ਨਾ, ਜਿਵੇਂ ਇਹਦਾ ਡਿਜ਼ਾਈਨ ਹੈ, ਜੇ ਆਪਾਂ ਉਹਦਾ ਡਿਜ਼ਾਈਨ ਉਵੇਂ ਰੱਖ ਦਿੰਦੇ ਉਨੀ ਮਤਲਬ ਲੁੱਕ ਨਹੀਂ ਆਉਣੀ।
ਸੇਮ ਟੂ
ਤੁਸੀਂ ਇਹਨੂੰ ਪਾਸਾ ਪਲਟਾਤਾ।
ਪਾਸਾ ਪਟਾਦਾ ਜੀ, ਬਸ ਫਰਕ ਇੰਨਾ ਕਿ ਰੰਗ ਇਹਦਾ ਹੋਰ ਆ, ਉਹਦਾ ਹੋਰ ਆ ਜੀ।
ਠੀਕ ਹੈ ਜੀ, ਉਹਦਾ ਹੋਰ।
ਹਾਂਜੀ ਹਾਂਜੀ।
ਤੇ ਖੁੱਲੀਆਂ ਡੁੱਲੀਆਂ ਕੋਠੀਆਂ ਤੇ ਪ੍ਰੋਪਰ ਪਾਰਕਿੰਗ ਬਈ ਉਹ ਗੱਡੀ ਖੜੀ ਜਿਵੇਂ ਮਗਰ ਰੱਖ ਦਿੱਤੀ ਜਾਂ ਵਿਚਾਲੇ ਉਹ ਆ ਗਿਆ ਆਪਣਾ।
ਖੁੱਲ੍ਹੀਆਂ ਡੁੱਲੇ ਓਕੇ ਆ, ਉਨੇ ਹੀ ਆ। ਬੈਕ ਸਾਈਡ ਕਰਤੀ ਪਾਰਕਿੰਗ। ਹਾਂਜੀ ਹਾਂਜੀ, ਵਿਚਾਲੇ ਓਪਨ ਏਰੀਆ।
ਤੇ ਬਹੁਤ ਸੋਹਣੇ ਤਰੀਕੇ ਨਾਲ ਫਰਸ਼ ਦੇਖੋ ਦੋਸਤੋ, ਵੀ ਅੱਜ ਵੀ ਕਾਫੀ ਚੀਜ਼ਾਂ ਟਾਈਲਾਂ ਦੀਆਂ ਡਿਜ਼ਾਈਨ ਚੱਲਦੇ ਨੇ, ਪਰ ਬਾਈ ਹੋਰਾਂ ਨੇ ਉਸ ਟਾਈਮ ਤੇ ਵੀ ਬਹੁਤ ਸੋਹਣੇ ਡਿਜ਼ਾਈਨ ਬਣਾਏ ਹੋਏ ਨੇ, ਪ੍ਰੋਪਰ ਜਿਹੜਾ ਇੱਕ ਇੱਕ ਚੀਜ਼ ਤੇ ਕੰਮ ਕੀਤਾ ਹੋਇਆ।
ਇਹ ਮੇਨ ਗੱਲ ਆ, ਫਰਸ਼ ਸਾਰਾ ਇਹਦੇ ਵਿੱਚ ਜਾਲ ਪਿਆ ਵਾ ਸਾਰੇ ਇਹਦੇ।
ਅੱਛਾ ਜੀ,
ਇਹ ਐ ਨਹੀਂ ਵੀ ਟਾਇਲ ਪੱਥਰਾਂ ਦਾ ਹੀ ਪਾੜ ਦੂਗਾ।
ਠੀਕ ਆ, ਵੀ ਕਿੰਨਾ ਮਰਜ਼ੀ ਭਾਰ ਚੜਾ ਦਈਏ ਟਰੈਕਟਰ ਟਰਾਲੀ।
ਦੇਖੋ ਉਧਰ ਮੈਸ਼ ਜੋ ਮਰਜ਼ੀ ਚੜੀ ਜਾਣਾ, ਕੁਛ ਮਰਜ਼ੀ ਚੜਾਈ ਚੱਲੋ, ਇਹਦੇ ਜਾਲ ਪਿਆ ਵਾ 3 ਇੰਚੀ 4 ਇੰਚੀ ਸਕੇਅਰ ਲੈਂਟਰ ਮੋਟਾ ਪਿਆ ਵਾ ਚ 250 ਤੇ ਜਾਲ ਬੰਨਿਆ ਵਾ ਟੋਟਲ।
ਠੀਕ, ਠੀਕ ਹੈ ਜੀ। ਜੀ ਲਓ ਵੀ ਦੋਸਤੋ, ਇੱਥੇ ਵੀ ਆਪਾਂ ਬੈਠ ਕੇ ਆਨੰਦ ਲੈ ਸਕਦੇ ਹਾਂ।
ਹਾਂਜੀ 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 ਹਾਂਜੀ।
ਤੇ ਹੁਣ ਆਪਾਂ ਚੱਲਦੇ ਹਾਂ ਸੈਕਿੰਡ ਫਲੋਰ ਤੇ। ਤੇ ਬਹੁਤ ਸੋਹਣੇ ਤਰੀਕੇ ਨਾਲ ਬਾਈ ਹੋਰਾਂ ਨੇ ਕੰਮ ਕੀਤਾ। ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਸ਼ੇਅਰ ਜ਼ਰੂਰ ਕਰੀ ਚੱਲਿਓ। ਇੱਕ ਰੂਮ ਬਾਈ ਇੱਧਰ ਵੀ ਦਿਖਾ ਦਈਏ ਜੀ।
ਦਿਖਾ ਦਿਓ।
ਲਓ ਜੀ, ਰੂਮ ਦੋਸਤੋ ਅਸੀਂ ਤਾਂ ਜ਼ਿਆਦਾ ਦਿਖਾ ਰਹੇ ਹਾਂ, ਕੋਈ ਨਾ ਕੋਈ ਆਈਡੀਆ ਤੁਹਾਨੂੰ ਨਵਾਂ ਮਿਲ ਜਾਂਦਾ। ਇਹ 'ਚ ਇੱਕ ਆਈਡੀਆ ਨਵਾਂ ਮੈਨੂੰ ਮਿਲਿਆ, ਜਿਹੜਾ ਕਹਿੰਦੇ ਹੁੰਦੇ ਨੇ ਜਦੋਂ ਘਰ ਦੇ ਵਿੱਚ ਐਂਟਰ ਹੋਏ ਨਾ ਉੱਥੋਂ ਕੁਛ ਨਾ ਕੁਛ ਨਵਾਂ ਨਿਕਲਦਾ।
ਨਿਕਲਦਾ ਨਿਕਲਦਾ ਜੀ।
ਆਹ ਰੂਮ ਆ ਗਿਆ ਬਾਈ, ਇਹਦੇ ਨਾਲ ਅਟੈਚ ਵਾਸ਼ਰੂਮ ਤੇ ਉਧਰ ਰੂਮ ਆ ਗਿਆ।
ਹਾਂਜੀ, ਉਧਰ ਰੂਮ ਆ ਗਿਆ, ਦੋਨੋਂ ਅਟੈਚ ਕਰਤਾ ਜੀ।
ਲਓ ਕਿਆ ਬਾਤ ਹੈ ਜੀ। ਇੱਕ ਤਰ੍ਹਾਂ ਦਾ ਜੇ ਕਹਿ ਦਈਏ ਨਾ, ਦੋਨੇ ਰੂਮਾਂ ਨੂੰ ਲਿੰਕ ਕਰਤਾ।
ਹਾਂਜੀ ਹਾਂਜੀ ਹਾਂਜੀ
ਕੋਈ ਦੋਸਤ ਮਿੱਤਰ ਇਕੱਠੇ ਆਉਂਦੇ ਆ ਵਿਆਹ ਸ਼ਾਦੀ 'ਚ ਤਾਂ ਇਕੱਠੇ ਗੱਲਾਂ ਬਾਤਾਂ ਕਰ ਰਹੇ ਨੇ, ਦੋਨੇ ਰੂਮ ਆਪਾਂ ਉਵੇਂ ਯੂਜ਼ ਕਰ ਸਕਦੇ ਹਾਂ ਤੇ ਵਾਸ਼ਰੂਮ ਵੀ ਆਪਾਂ ਸਾਂਝਾ ਯੂਜ਼ ਕਰ ਸਕਦੇ ਹਾਂ, ਹਨਾ ਬਾਈ।
ਹਾਂਜੀ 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 ਸਹੀ। ਹਾਂਜੀ, ਯੂਜ਼ ਕਰ ਸਕਦੇ। ਹਾਂਜੀ।
ਤੇ ਬਹੁਤ ਸੋਹਣੇ ਤਰੀਕੇ ਨਾਲ ਇੱਕ ਇੱਕ ਚੀਜ਼ ਨੂੰ ਕੰਮ ਕੀਤਾ। ਤੇ ਬਈ ਰੰਗ ਤੇ ਕੀ ਸਪੈਸ਼ਲ ਕੀਤਾ ਵੀ ਰੰਗ ਵੀ ਤੁਹਾਡਾ ਮਤਲਬ ਇਹ ਇੱਕ ਦੁਬਾਰੇ ਹੋਇਆ ਹੋ?
ਇਹ ਦੁਬਾਰਾ ਕਰਾਂਗੇ ਜੀ ਪੇਂਟ।
ਠੀਕ ਹੈ,
ਇਹ ਮੇਰੇ ਹਿਸਾਬ ਨਾਲ ਹੁਣ ਜਦੋਂ 15 'ਚ ਤਿਆਰ ਹੋਈਆਂ ਉਦੋਂ ਕਰਾਈ, ਤੇ ਉਦੋਂ ਬਾਅਦ ਇਹ ਹੁਣ ਹੋਇਆ, ਸਾਲ ਕੁ ਹੋ ਗਿਆ ਹੁਣ।
ਠੀਕ ਹੈ ਜੀ। ਸਾਲ ਕੁ ਹੋ ਗਿਆ, ਪਰ ਪਲਸਤਰ ਵਗੈਰਾ ਦੀ ਕੁਆਲਿਟੀ ਪਤਾ ਲੱਗਦੀ ਹੈ ਨਾ ਬਈ, ਕਿਤੇ ਡਲਕ ਡੁਲਕ ਜਮਾ ਨਹੀਂ ਦਿੰਦੀ ਹੈਗੀ।
ਹਾਂਜੀ ਹਾਂਜੀ। ਹਾਂ, ਨਾ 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 ਜੀ, ਨਾ ਨਾ ਜੀ।
ਠੀਕ ਹੈ ਜੀ,
ਜਿਹੜੇ ਹਿਸਾਬ ਨਾਲ ਦੀ ਕੁਆਲਿਟੀ ਬਣੀ ਵੀ ਲਿਆ ਤੋਂ ਉਸ ਹਿਸਾਬ ਨਾਲ ਪਲਾਸਟਰ ਦੀ ਉਸੇ ਤਰ੍ਹਾਂ ਹੀ ਕੁਆਲਿਟੀ ਹੈ।
ਠੀਕ ਹੈ ਜੀ।
ਹਾਂਜੀ।
ਲਓ ਵੀ ਮਿੱਤਰ,
ਇਹ ਨਾ ਜੀ ਸਾਰਾ ਕੰਮ ਪ੍ਰੀਮੀਅਰ ਕੁਆਲਿਟੀ ਤਿਆਰ ਹੈਗਾ, ਟੌਪ ਜਿਹਨੂੰ ਆਪਾਂ ਨੰਬਰ 1 ਕਹਿ ਸਕਦੇ ਹਾਂ।
ਠੀਕ ਹੈ, ਠੀਕ ਹੈ ਜੀ,
ਇਹ 'ਚ ਕੋਈ ਅਣਗਹਿਲੀ ਨਹੀਂ, ਕੋਈ ਮਟੀਰੀਅਲ ਦੇ ਵਿੱਚ ਕਮੀ ਨਹੀਂ ਛੱਡੀ ਗਈ ਇਹ 'ਚ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਸਾਰੀਆਂ ਚੀਜ਼ਾਂ ਬੈਸਟ ਤੋਂ ਬੈਸਟ ਲਾਈਆਂ।
ਕੁੱਲ ਡਿਜ਼ਾਈਨਿੰਗ ਵੀ ਟੋਟਲ ਪੂਰੇ ਪ੍ਰੋਪਰ ਸੋਚ ਸਮਝ ਕੇ ਕਰੀ ਵੀ, ਨਿੱਕੀ ਨਿੱਕੀ ਗੱਲ ਇਹਦੇ ਵਿੱਚ।
ਠੀਕ ਹੈ ਜੀ।
ਹਾਂਜੀ ਹਾਂਜੀ
ਬਾਈ ਜੀ, ਸੈਕੰਡ ਫਲੋਰ ਤੇ ਆ ਗਏ।
ਹਾਂਜੀ
ਇੱਥੇ ਇੱਕ ਮੈਂ ਦੇਖ ਰਿਹਾ ਇੱਧਰ ਵਾਸ਼ਰੂਮ ਆ ਗਏ ਤੇ ਇੱਕ ਰੂਮ ਹੈ ਜੀ।
ਹਾਂਜੀ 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 ਹਾਂਜੀ। ਬਾਕੀ ਤੁਸੀਂ ਸਾਰੀ ਕੋਠੀ ਦੇਖ ਲਈ ਹੈ, ਇਹਦੇ 'ਚ ਤੁਹਾਨੂੰ ਅਲੱਗ ਹੀ ਚੀਜ਼ ਦਿਖਾਉਂਦੇ ਆ। ਆਜੋ, ਅਲੱਗ ਹੀ ਚੀਜ਼ ਹੈ, ਦੇਖਿਓ।
ਅੱਛਾ ਜੀ, ਹਜੇ ਮਤਲਬ ਹੋਰ ਵੀ ਅਲੱਗ ਰਹਿੰਦਾ ਕੁਛ ਨਾ ਕੁਛ।
ਹਾਂਜੀ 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 ਹਾਂਜੀ
ਠੀਕ ਹੈ ਜੀ। ਲਓ ਵੀ ਦੋਸਤੋ, ਅੱਛਾ ਬਾਈ ਜੀ, ਬੰਕ ਬੈੱਡ ਬਣਾਇਆ ਹੋਇਆ ਹੈਗਾ, ਕਿਆ ਬਾਤ ਹੈ ਜੀ।
ਹਾਂਜੀ। ਮੰਕ ਫੰਡ। ਹਾਂਜੀ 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 ਹਾਂਜੀ।
ਲਓ ਵੀ ਦੋਸਤੋ, ਆਹ ਚੀਜ਼ ਬਾਕੀ ਬਾਈ ਨੇ ਅਲੱਗ ਦਿਖਾਤੀ। ਜਿਹੜੇ ਵੀ ਮਿੱਤਰਾਂ ਦੇ ਕਹਿੰਦੇ ਦੋ ਤਿੰਨ ਬੱਚੇ ਨੇ ਜਾਂ ਸਾਂਝਾ ਪਰਿਵਾਰ ਆ, ਜ਼ਿਆਦਾ ਬੱਚੇ ਆ,
ਸਾਂਝਾ ਪਰਿਵਾਰ ਆ, ਬੱਚੇ ਪੰਜ ਚਾਰ ਬੱਚੇ, ਫੈਮਿਲੀ ਛੇ ਆ, ਮਤਲਬ ਇਹ ਨਹੀਂ ਵੀ ਬੱਚੇ ਲੜੀ ਜਾਣਗੇ, ਸੌਣਗੇ।
ਇੱਕ ਜਿਵੇਂ ਆਪਾਂ ਸਿੰਪਲ ਬੈੱਡ ਨਾਲੋਂ ਆਹ ਬੰਕ ਬੈੱਡ ਜਿਵੇਂ ਇਹ ਜ਼ਿਆਦਾਤਰ ਬਾਹਰਲੀ ਕੰਟਰੀ 'ਚ ਕਾਫੀ ਦੇਖਣ ਨੂੰ ਮਿਲਦਾ।
ਹਾਂਜੀ ਹਾਂਜੀ। ਜ਼ਿਆਦਾਤਰ ਇਹ ਹਾਂਗਕਾਂਗ 'ਚ ਮਿਲਣਗੇ ਤੁਹਾਨੂੰ।
ਤੇ ਠੀਕ ਹੈ ਜੀ।
ਹਾਂਜੀ ਹਾਂਜੀ।
ਬਾਈ ਬਹੁਤ ਮਤਲਬ ਸਰਚ ਕਰਕੇ ਚੀਜ਼ਾਂ ਬਣਾਈਆਂ।
ਆਪਣੇ ਹਾਂਜੀ ਹਾਂਜੀ। ਇੱਧਰ ਤੁਹਾਨੂੰ ਘੱਟ, ਬਹੁਤ ਘੱਟ, ਵਿਰਲਾ ਹੀ ਹੋਊਗਾ ਇਹ ਕੰਮ ਹੋਇਆ ਵਾ।
ਠੀਕ ਹੈ ਜੀ। ਲਓ ਵੀ ਦੋਸਤੋ, ਮਤਲਬ 4 ਤੇ 2 6 ਬੰਦੇ ਦੀ ਸਪੇਸ ਦਿੱਤੀ, 6 ਬੱਚੇ ਇੱਥੇ ਆਰਾਮ ਨਾਲ ਖੇਡ ਸਕਦੇ ਆ।
ਹਾਂ, ਬੱਚੇ ਇਹਦੇ 'ਚ। ਹਾਂਜੀ ਹਾਂਜੀ ਹਾਂਜੀ
ਨਾਲੇ ਰੂਮ ਦੀ ਲੁੱਕ ਵੱਧ ਗਈ, ਨਾਲੇ ਆਹ ਚੀਜ਼ ਸੋਹਣੀ ਬਣ ਗਈ। ਵਿੱਚ ਆਪਾਂ ਸਪੇਸ ਸਮਾਨ ਰੱਖਣ ਨੂੰ ਦੋਨੇ ਪਾਸੇ ਸਾਈਡਾਂ ਤੇ ਦਿੱਤਾ ਹੋਇਆ।
ਹਾਂਜੀ ਹਾਂਜੀ।
ਬਾਈ ਇਹ ਵੀ ਆਈਡੀਆ ਫਿਰ ਮਤਲਬ ਬੱਚਿਆਂ ਦੇ ਹਿਸਾਬ ਨਾਲ ਰੱਖਿਆ।
ਬੱਚੇ ਹਿਸਾਬ ਨਾਲ ਆਈਡੀਆ ਰੱਖਤਾ ਜੀ ਵੀ ਸਾਰੇ ਰੂਮ 'ਚ ਕੋਠੀ ਰੂਮ ਤਾਂ ਬਹੁਤ ਬਣ ਗਏ ਆ, ਵੀ ਪਰਿਵਾਰ ਫੈਮਿਲੀ ਵੱਡੀ ਸੀ, ਪਰ ਥੋੜ੍ਹੀਆਂ ਗੱਲਾਂ ਇਹ ਸੋਚ ਕੇ ਚੱਲੇ ਵੀ ਜਵਾਕ ਬੱਚੇ ਥੋੜ੍ਹੇ ਜ਼ਿਆਦਾ ਬਾਹਰੋਂ ਬੂਹਰੋਂ ਆਏ ਹੁੰਦੇ ਆ, ਉਹਨਾਂ ਧਿਆਨ ਦੇ ਕੇ ਫਿਰ ਮੈਂ ਬਾਈ ਨੂੰ ਕਿਹਾ ਵੀ ਆਪਾਂ ਆਹ ਚੀਜ਼ ਇੱਥੇ ਐਂ ਕਰ ਦਈਏ ਐਡਜਸਟ।
ਠੀਕ ਹੈ ਜੀ। ਹਾਂਜੀ, ਠੀਕ ਹੈ,
ਉਹ ਕਹਿੰਦਾ ਓਕੇ ਆ, ਬਸ ਕਰ ਦੇ।
ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਤੇ ਦੱਸਿਓ ਫਿਰ।
ਸਾਰੇ ਕਮਰੇ ਆਪਾਂ ਆਮ ਫੈਮਿਲੀ ਵਾਸਤੇ ਤਾਂ ਸਾਰੇ ਹੀ ਗੱਲ ਸੋਚਦੇ ਜੀ ਕਮਰੇ, ਇੱਥੋਂ ਤੱਕ ਤਾਂ ਸੋਚਦਾ ਨਹੀਂ, ਬੱਚਿਆਂ ਤੱਕ ਤਾਂ ਜਾਂਦਾ ਹੀ ਨਹੀਂ ਬੰਦਾ ਕੋਈ।
ਠੀਕ ਹੈ ਜੀ। ਤੇ ਇਧਰੋਂ ਬਾਲਕਨੀ ਬਾਈ ਸਾਰਿਆਂ 'ਚ ਹੀ ਦਿੱਤੀ ਹੋਈ ਹੈ ਸਪੇਸ ਹੈ ਨਾ, ਤੇ ਬਹੁਤ ਸੋਹਣਾ ਲੱਗਦਾ।
ਹਾਂਜੀ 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 ਹਾਂਜੀ
ਤੇ ਆਜੋ ਉੱਪਰ 'ਚ ਚੱਲਦੇ ਹਾਂ ਤੇ ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਬਾਈ ਤੋਂ ਜਾਣਾਂਗੇ ਵੀ ਰੇਟ ਵਗੈਰਾ ਕੀ ਚੱਲਦੇ ਨੇ ਤੇ ਬਾਈ ਹੋਰੀ ਕਿੰਨੇ ਟਾਈਮ 'ਚ ਇਹਨੂੰ ਕੰਪਲੀਟ ਕਰ ਦਿੰਦੇ ਨੇ ਜੇ ਕੋਈ ਨਵਾਂ ਕੰਮ ਤੁਸੀਂ ਕਰਾਉਣਾ ਚਾਹੁੰਦੇ ਹੋ। ਬਾਈ ਜੀ ਬਹੁਤ ਵਧੀਆ ਲੱਗਿਆ ਤੇ ਸਾਰੇ ਭਰਾਵਾਂ ਨੇ ਸੋਹਣਾ ਕੰਮ ਕੀਤਾ, ਤੁਹਾਡੀ ਟੀਮ ਨੇ ਸੋਹਣਾ ਕੰਮ ਕੀਤਾ ਹੈਗਾ।
ਹਾਂਜੀ ਹਾਂਜੀ ਜੀ ਜੀ। ਹਾਂਜੀ ਹਾਂਜੀ ਹਾਂਜੀ।
ਹੁਣ ਬਾਈ ਜੇ ਗੱਲ ਕਰੀਏ, ਆਹ ਉੱਪਰ ਤਾਂ ਇਕੱਲੀ ਮਮਟੀ ਰਹਿ ਗਈ, ਮਤਲਬ ਟੈਂਕੀ ਹੋਊਗੀ, ਤੇ ਇੱਧਰ ਸੋਲਰ ਵਾਲਾ ਆ ਗਿਆ ਸਿਸਟਮ ਜੀ।
ਹਾਂ, ਟੈਂਕੀ ਆ ਜੀ ਉੱਪਰ। ਹਾਂ ਹਾਂਜੀ, ਸੋਲਰ ਸਿਸਟਮ ਆ ਗਿਆ।
ਇੱਕ ਵਾਸ਼ਰੂਮ ਬਾਹਰ ਆਪਾਂ ਰੱਖਿਆ ਹੋਇਆ ਵੀ ਇੱਥੇ ਕੋਈ ਪ੍ਰੋਗਰਾਮ ਕਰਨਾ ਜਦੋਂ ਵੀ ਬੈਠਣਾ ਨਾ।
ਹਾਂਜੀ, ਬਾਥਰੂਮ ਉੱਪਰ ਕਰਤਾ। ਹਾਂਜੀ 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 ਹਾਂਜੀ
ਬਾਈ ਹੁਣ ਜਿਹੜੀ ਮੇਨ ਗੱਲ ਆ ਜਾਂਦੀ, ਆਪਾਂ ਕੀ ਰੇਟ ਦੇ ਵਿੱਚ ਕੰਮ ਕਰਦੇ, ਕਿਉਂਕਿ ਸਾਰੇ ਦਰਸ਼ਕਾਂ ਦਾ ਇੱਕ ਸਵਾਲ ਹੁੰਦਾ, ਕਿਉਂਕਿ ਜਿੰਨੇ ਵੀ NRI ਮਿੱਤਰ ਬੈਠੇ ਆ ਜਾਂ ਜਿਨ੍ਹਾਂ ਕੋਲ ਟਾਈਮ ਨਹੀਂ ਹੈਗਾ, ਕਹਿੰਦਾ ਯਾਰ ਸਾਰਾ ਸੋਨੂੰ ਫੜਾਤਾ ਕੰਮ, ਤਾਂ ਕੀ ਰੇਟ ਆਪਣਾ ਸਟਾਰਟਿੰਗ
ਹਾਂਜੀ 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 ਹਾਂਜੀ। ਇਹ ਜੀ ਆਪਣਾ 2000 ਤੋਂ ਸਟਾਰਟ ਹੋ ਜਾਂਦਾ ਜੀ ਅਤੇ 6000 ਤੱਕ ਆ ਜੀ।
ਜੀ? 6000 ਤੱਕ
ਬਾਕੀ ਜਿੰਨਾ ਗੁੜ ਪਾਉਂਗੇ ਉਨਾ ਮਿੱਠਾ ਹੋਣਾ।
ਮਿੱਠਾ ਹੋਣਾ।
ਜਿੰਨੇ ਪੈਸੇ, ਘਰ ਬਹੁਤ ਡੂੰਘੀ ਖੂਹ ਆ, ਜਿੰਨੇ ਮਰਜ਼ੀ ਪੈਸੇ ਖਪਾ ਲਓ ਇਹਤੇ, ਜਿੰਨੇ ਮਰਜ਼ੀ ਲਾ ਸਕਦੇ ਤੁਸੀਂ।
ਠੀਕ ਹੈ ਜੀ। ਜੀ ਤੇ
ਹਾਂਜੀ, ਬਾਕੀ ਅਸੀਂ ਜਿਹੜੀ ਵੀ ਫੜਦੇ ਹਾਂ, ਕਨੈਕਟ ਕਰਦੇ ਹਾਂ, ਉਸ ਵਧੀਆ ਕੁਆਲਿਟੀ ਦਾ ਕੰਮ ਤੁਸੀਂ ਵੇਖ ਹੀ ਲਿਆ।
ਬਿਲਕੁਲ ਜੀ।
ਹਾਂਜੀ, ਸਫਾਈ ਵੀ ਵੇਖ ਲਈ, ਟੋਟਲ ਇਹਦਾ ਡਿਜ਼ਾਈਨਿੰਗ ਵੀ ਵੇਖ ਲਈ ਆ।
ਜੀ।
ਬਾਕੀ ਜਿਹੜੀ ਅੱਜ ਟ੍ਰੈਂਡਿੰਗ ਅੱਜ ਹੋਇਆ, ਅਸੀਂ ਉਹ 10 ਸਾਲ ਪਹਿਲਾਂ ਪਿੱਛੇ ਕਰ ਲਈ ਕੰਮ ਸਾਰਾ ਟੋਟਲੀ।
ਠੀਕ ਹੈ ਜੀ।
ਤੁਸੀਂ ਕੋਠੀ ਦੇ ਅੰਦਰੋਂ ਵੇਖ ਲਿਆ, ਡਾਊਨ ਸੀਲਿੰਗਾਂ ਤੋਂ ਲੈ ਕੇ ਇੰਟੀਰੀਅਰ ਦਾ ਕੰਮ ਵੇਖ ਲਿਆ, ਲੱਕੜ ਦਾ ਕੰਮ ਵੇਖ ਲਿਆ, ਉਹ ਅੱਜ ਤੋਂ ਆਪਣਾ 10 ਸਾਲ ਪਹਿਲਾਂ ਹੋ ਗਿਆ।
ਜੀ ਜੀ
ਜਿਹੜੀ ਡਿਜ਼ਾਈਨਿੰਗ ਅੱਜ ਹੁਣ ਚੱਲ ਰਹੀ ਹੈ ਇਸ ਵਕਤ।
ਜੀ। ਬਾਈ ਇੱਕ ਚੀਜ਼ ਹੋਰ ਪੁੱਛਣੀ ਸੀਗੀ, ਟਾਈਮ ਦੀ ਗੱਲ ਬਹੁਤ ਵੱਡੀ ਹੁੰਦੀ ਹੈ, ਕਿਉਂਕਿ ਚਲੋ 5-6 ਪ੍ਰੋਜੈਕਟ ਤੁਹਾਡੇ ਚੱਲ ਵੀ ਰਹੇ ਨੇ ਤੇ ਬਹੁਤ ਸਾਰੇ ਤੁਸੀਂ ਬਣਾਏ ਵੀ ਆ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ। ਹਾਂਜੀ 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 ਹਾਂਜੀ।
ਹੁਣ ਫੋਨ ਆਉਂਦਾ ਹੈ ਬਾਹਰੋਂ, ਕੋਈ ਕਹਿੰਦਾ ਮਿੱਤਰ ਵੀ ਬਈ ਮੈਨੂੰ ਇੰਨੇ ਟਾਈਮ 'ਚ, ਕਿੰਨਾ ਕੁ ਸਮਾਂ ਲੈਂਦੇ ਆਪਾਂ ਕੋਠੀ ਦਾ ਸਹੀ ਸਹੀ?
14 ਮਹੀਨੇ, 14 ਤੋਂ 16 ਮਹੀਨੇ ਲੱਗ ਜਾਂਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਮਤਲਬ ਐਵੇਂ ਬਹੁਤ ਸਾਰੇ ਕਹਿੰਦੇ 8 ਮਹੀਨੇ ਤਿਆਰ ਹੋ ਗਈ
ਬਾਈ ਜੀ, ਦੇਖੋ ਜਿਹੜੀ ਚੀਜ਼ 8 ਮਹੀਨੇ 'ਚ ਬਣ ਗਈ ਹੈ ਤੇ ਤਿਆਰ ਹੋ ਗਈ, ਉਹਦੀ ਬੁਨਿਆਦ ਕਿੰਨੀ ਕੁ ਹੋਊਗੀ, ਪਰ ਸਮਾਂ ਤਾਂ ਲੱਗਣਾ ਹੀ ਲੱਗਣਾ ਇਹਨਾਂ ਨੂੰ।
ਜੀ। ਠੀਕ ਹੈ ਜੀ,
ਕੰਮ ਜਦੋਂ ਬਰੀਕੀ ਨਾਲ ਕਰਨਾ, ਪੂਰਾ ਨਾ ਸੋਚ ਸਮਝ ਕੇ ਰੱਖਣਾ ਸਾਰਾ, ਤੇ ਇਹਨੂੰ ਸਮਾਂ ਲੱਗ ਜਾਂਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਬਾਈ ਉਹਨਾਂ ਦਾ ਕੰਮ ਬਹੁਤ ਵਧੀਆ ਤੇ ਸਭ ਤੋਂ ਵੱਡੀ ਗੱਲ ਕੀ ਹੁੰਦੀ ਨਾ, ਚਾਰ ਭਰਾ ਰਲ ਕੇ ਕੰਮ ਕਰ ਰਹੇ ਨੇ, ਚਾਰੇ ਭਰਾਵਾਂ ਨੇ ਆਪਦੀ ਫਰਮ ਬਣਾਈ ਆ ਬ੍ਰਦਰ ਬਿਲਡਰ ਦੇ ਨਾਂ ਤੇ। ਜਿਹੜੇ ਵੀ ਮਿੱਤਰ ਵਧੀਆ ਲੈਵਲ ਦੇ ਪ੍ਰੀਮੀਅਮ ਕੁਆਲਿਟੀ ਦੇ ਘਰ ਬਣਾਉਣਾ ਚਾਹੁੰਦੇ ਆ, ਆਪਣੇ ਸੁਪਨੇ ਦਾ ਘਰ, ਕਹਿੰਦੇ ਹੁੰਦੇ ਨੇ ਵੀ ਸਾਨੂੰ ਤਾਂ ਇਕੱਲੀਆਂ ਚਾਬੀਆਂ ਫੜਨ ਆਉਣਾ ਪਵੇ, ਉਹ ਬਣਾਉਣਾ ਚਾਹੁੰਦਾ, ਇੱਕ ਵਾਰ ਬਾਈ ਹੋਰਾਂ ਨੂੰ ਕੰਟੈਕਟ ਕਰ ਲਿਓ। ਕੰਮ ਤੁਸੀਂ ਦੇਖ ਲਿਆ, ਸਫਾਈ ਤੁਸੀਂ ਦੇਖ ਲਈ ਤੇ ਅੱਗੇ ਬਾਈ ਹੋਰਾਂ ਦਾ ਆਪਾਂ ਰਿਵਿਊ ਵੀ ਇੱਥੇ ਲਿਆ ਜਿਹੜੇ ਮਿੱਤਰਾਂ ਤੋਂ, ਬਹੁਤ ਵਧੀਆ ਜੈਨੂਅਨ ਰਿਵਿਊ, ਮੋਗੇ ਏਰੀਆ ਦੇ ਵਿੱਚ ਬਹੁਤ ਸੋਹਣਾ ਕੰਮ ਕਰਦੇ ਨੇ। ਤੁਸੀਂ ਪੂਰੇ ਪੰਜਾਬ ਦੇ ਵਿੱਚ ਕਿਤੋਂ ਵੀ ਕੰਟੈਕਟ ਬਾਈ ਹੋਰਾਂ ਨਾਲ ਕਰ ਸਕਦੇ ਹੋ ਤੇ ਆਪਣਾ ਸੁਪਨੇ ਦਾ ਘਰ ਬਣਾ ਸਕਦੇ ਹੋ। ਧੰਨਵਾਦ ਦੋਸਤੋ।